Sohi ਸਾਹਿਬ ਨੇ ਸਾਰੀ ਉਮਰ ਇਸ ਗੱਲ ਦੇ ਡਰ ਤੋਂ ਵਿਆਹ ਹੀ ਨਹੀਂ ਕਰਾਇਆ ਕਿ ਕਿਤੇ ਵਿਆਹ ਤੋਂ ਬਾਅਦ ਉਹਨਾਂ ਦੀ ਕਮਜ਼ੋਰੀ ਸਾਰੇ ਪਿੰਡ ਦੇ ਸਾਹਮਣੇ ਉਹਨਾਂ ਦਾ ਮਜ਼ਾਕ ਨਾ ਉਡਾ ਦੇਵੇ। ਜਿਹੜੇ ਪਿੰਡ ਵਾਲਿਆਂ ਦੇ ਸਾਹਮਣੇ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਹੋਈਆਂ, ਫੜਾਂ ਮਾਰੀਆਂ ਹੋਈਆਂ, ਜਿਹੜੇ ਪਿੰਡ ਵਾਲਿਆਂ ਨੂੰ ਐਟੀਟਿਊਡ ਦਿਖਾਇਆ ਹੋਇਆ, ਜਿਨ੍ਹਾਂ ਉੱਤੇ ਰੋਬ ਮਾਰਿਆ ਹੋਇਆ, ਕਿਤੇ ਵਿਆਹ ਤੋਂ ਬਾਅਦ ਉਹੀ ਪਿੰਡ ਵਾਲੇ ਸੋਹੀ ਸਾਹਿਬ ਨੂੰ ਸਾਰੇ ਪਿੰਡ ਦੇ ਸਾਹਮਣੇ ਮਜ਼ਾਕ ਦਾ ਪਾਤਰ ਨਾ ਬਣਾ ਦੇਣ। ਸੋਹੀ ਸਾਹਿਬ ਦੇ ਪੜਦਾਦਾ ਦੇ ਪਿਤਾ ਜਾਣੀ ਕਿ ਨੱਕੜ ਦਾਦਾ ਨਾਭਾ ਰਿਆਸਤ ਵਿੱਚ ਸ਼ਾਹੀ ਵੈਦ ਹੋਇਆ ਕਰਦੇ ਸੀ। ਉਹਨਾਂ ਦੇ ਪੜਦਾਦਾ ਆਈ ਜੀ ਅਫਸਰ ਹੋਇਆ ਕਰਦੇ ਸੀ, ਉਹ ਵੀ ਨਾਭਾ ਰਿਆਸਤ ਵਿੱਚ, ਤੇ ਅੰਗਰੇਜ਼ਾਂ ਦੇ ਵੇਲੇ ਉਹਨਾਂ ਦੇ ਪਿਤਾ ਮਿਲਟਰੀ ਵਿੱਚ ਹੋਇਆ ਕਰਦੇ ਸੀ। ਤੇ ਆਪ ਸੋਹੀ ਸਾਹਿਬ ਦੀ ਇੰਨੀ ਬੁਰੀ ਹਾਲਤ ਸੀ ਕਿ ਆਪਣੇ ਵਾਸਤੇ ਕੱਪੜੇ ਖਰੀਦਣ ਜੋਗੇ ਵੀ ਪੈਸੇ ਨਹੀਂ ਸੀ ਤੇ ਇੱਕ ਕੜਛੀ ਦਾਲ ਸਬਜ਼ੀ ਵਾਸਤੇ ਢਾਬੇ ਵਾਲਿਆਂ ਦੀਆਂ ਮਿੰਨਤਾਂ ਕਰਿਆ ਕਰਦੇ ਸੀ। ਐਕਟਿੰਗ ਦਾ ਇੰਨਾ ਜਨੂਨ ਸੀ ਕਿ ਸੋਹੀ ਸਾਹਿਬ ਨੇ ਐਕਟਿੰਗ ਦੇ ਖਾਤਰ ਆਪਣੀ ਸਟੱਡੀ ਵੀ ਅੱਧ ਵਿਚਾਲੇ ਹੀ ਛੱਡ ਦਿੱਤੀ। ਪਰ ਉਸੇ ਐਕਟਿੰਗ ਨੂੰ ਸਿੱਖਣ ਵਾਸਤੇ ਜਦੋਂ ਉਹ ਐਕਟਿੰਗ ਸਕੂਲ ਵਿੱਚ ਜਾਂਦੇ ਆ ਤਾਂ ਐਕਟਿੰਗ ਸਕੂਲ ਵਾਲੇ ਉਹਨਾਂ ਨੂੰ ਇਹ ਕਹਿ ਕੇ ਰਿਜੈਕਟ ਕਰ ਦਿੰਦੇ ਆ, ਇਹ ਕਹਿ ਕੇ ਐਡਮਿਸ਼ਨ ਨਹੀਂ ਦਿੰਦੇ ਕਿ ਅਸੀਂ ਸਿਰਫ ਗ੍ਰੈਜੂਏਟ ਮੁੰਡੇ ਕੁੜੀਆਂ ਨੂੰ ਹੀ ਰੱਖਦੇ ਹਾਂ, ਤੁਹਾਡੀ ਇੱਥੇ ਕੋਈ ਜਗ੍ਹਾ ਨਹੀਂ। ਬਦਨਾਮੀ ਦੇ ਡਰ ਤੋਂ ਵਿਆਹ ਨਹੀਂ ਕਰਾਇਆ ਤੇ ਐਕਟਿੰਗ ਦੀ ਖਾਤਰ ਸਟੱਡੀ ਛੱਡ ਦਿੱਤੀ ਤੇ ਐਕਟਿੰਗ ਸਕੂਲ ਵਿੱਚ ਐਡਮਿਸ਼ਨ ਨਹੀਂ ਮਿਲੀ। ਸਾਰੇ ਪਿੰਡ ਦੇ ਤਾਨੇ ਮਿਹਣੇ, ਇੱਥੋਂ ਤੱਕ ਪਿੰਡ ਦਿਆਂ ਨੇ ਕਹਿਤਾ ਸੀ ਕਿ ਇਹ ਕੰਜਰਾਂ ਵਾਲੇ ਕੰਮ ਆ ਜਿਹੜੇ ਤੂੰ ਕਰਨ ਨੂੰ ਫਿਰਦਾ ਆ। ਇਸ ਤੋਂ ਇਲਾਵਾ ਵੀ ਕਿੰਨੀਆਂ ਔਕੜਾਂ, ਕਿੰਨੀਆਂ ਮੁਸੀਬਤਾਂ ਤੇ ਕਿੰਨੇ ਤਾਨੇ ਮਿਹਣੇ ਝੱਲਣ ਤੋਂ ਬਾਅਦ ਇੱਕ ਪਰਮਜੀਤ ਸਿੰਘ ਕਿਵੇਂ ਬਣਿਆ ਐਕਟਰਾਂ ਦਾ ਸਰਦਾਰ, sardar sohi, ਇਹ ਜਾਣਨ ਤੋਂ ਬਾਅਦ ਤੁਹਾਡੇ ਅੰਦਰ ਇੱਕ ਨਵਾਂ ਜਨੂਨ, ਨਵਾਂ ਜੋਸ਼ ਤੇ ਨਵਾਂ ਮੋਟੀਵੇਟ ਮਿਲੂਗਾ। ਜਿਹੜੇ ਲੋਕ ਅੱਜ ਇਹੋ ਜਿਹੇ ਬਹਾਨੇ ਬਣਾ ਰਹੇ ਆ ਕਿ ਸਾਡੇ ਕੰਮ ਤੋੜ ਤਾਂ ਨਹੀਂ ਚੜ੍ਹਦੇ ਕਿਉਂਕਿ ਸਾਨੂੰ ਲੋਕੀ ਨਹੀਂ ਜੀਣ ਦਿੰਦੇ, ਅਸੀਂ ਆਹ ਕੰਮ ਵਿੱਚ ਕਾਮਯਾਬ ਇਸ ਕਰਕੇ ਨਹੀਂ ਹੋ ਰਹੇ ਕਿਉਂਕਿ ਸਾਡੇ ਹਾਲਾਤ ਨਹੀਂ ਠੀਕ, ਕਿਉਂਕਿ ਸਾਡੇ ਕੋਲ ਪੈਸਾ ਨਹੀਂ, ਕਿਉਂਕਿ ਸਾਨੂੰ ਕਿਸੇ ਦੀ ਸਪੋਰਟ ਨਹੀਂ। ਤੇ ਅੱਜ ਦੀ ਵੀਡੀਓ ਤੇ ਸਰਦਾਰ ਸਾਹਿਬ ਦੀ ਲਾਈਫ ਜਾਣਨ ਤੋਂ ਬਾਅਦ ਤੁਸੀਂ ਆਪ ਕਹੋਗੇ ਕਿ ਜੇਕਰ sardar sohi ਵਰਗਾ ਬੰਦਾ ਇਹੋ ਜਿਹੇ ਹਾਲਾਤਾਂ ਤੋਂ ਨਿਕਲ ਕੇ ਇਹੋ ਜਿਹਾ ਬਣ ਸਕਦਾ ਤਾਂ ਅਸੀਂ ਕਿਉਂ ਨਹੀਂ। ਤੁਹਾਡਾ ਕੋਈ ਵੀ ਸਵਾਲ ਹੋਵੇ instagram ਉੱਤੇ ਮੈਸੇਜ ਕਰ ਲਿਓ। ਡੇਲੀ ਦੀ ਅਪਡੇਟ ਅਤੇ ਫਨ ਦੇਖਣ ਵਾਸਤੇ Snap Chat ਤੇ ਫੋਲੋ ਕਰ ਲਓ। ਇਸ ਚੈਨਲ ਤੋਂ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ, ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਦਬਾ ਲਿਓ ਤੇ ਤੁਹਾਡੇ ਨਜ਼ਦੀਕੀ ਲੋਕ ਵੀ ਇਸ ਵੀਡੀਓ ਨੂੰ ਦੇਖ ਸਕਣ, ਸਾਰਿਆਂ ਨੂੰ ਸ਼ੇਅਰ ਕਰ ਦਿਓ। ਤੇ ਹੁਣ ਬਿਨਾਂ ਦੇਰੀ ਤੋਂ ਸ਼ੁਰੂ ਕਰਦੇ ਹਾਂ sardar sohi ਸਾਹਿਬ ਦੀ ਜੀਵਨੀ। ਸੋਹੀ ਸਾਹਿਬ ਦੇ ਜਨਮ ਨੂੰ ਲੈ ਕੇ ਮੈਨੂੰ ਦੋ ਡੇਟਾਂ ਮਿਲੀਆਂ, ਪਹਿਲੀ ਪੰਦਰਾਂ ਸਤੰਬਰ ਉੱਨੀ ਸੌ ਛਿਆਲੀ ਤੇ ਦੂਜੀ ਵੀਹ ਨਵੰਬਰ ਉੱਨੀ ਸੌ ਉਣੰਜਾ। ਹੁਣ ਇਹਨਾਂ ਵਿੱਚੋਂ ਕਿਹੜੀ ਡੇਟ ਸਹੀ ਆ ਇਹ ਤਾਂ ਨਹੀਂ ਪਤਾ, ਪਰ ਮੁੱਕ ਦੀ ਗੱਲ ਇਹ ਆ ਕਿ ਜਦੋਂ ਤੱਕ ਮੈਂ ਇਹ ਵੀਡੀਓ ਬਣਾ ਰਿਹਾ ਹਾਂ ਜਨਵਰੀ ਦੋ ਹਜ਼ਾਰ ਪੱਚੀ ਤੱਕ, ਤਾਂ ਹੁਣ ਤੱਕ sardar sohi ਸਾਹਿਬ ਦੀ ਉਮਰ ਲਗਭਗ ਪਝੱਤਰ ਸਾਲ ਤੋਂ ਅੱਸੀ ਸਾਲ ਦੇ ਵਿਚਾਲੇ ਆ, ਪਰ ਉਹਨਾਂ ਦੀ ਦਿੱਖ ਅੱਜ ਵੀ ਪੰਜਾਹ ਤੋਂ ਪਚਵੰਜਾ ਸਾਲ ਵਾਲੇ ਬੰਦੇ ਦੀ ਤਰ੍ਹਾਂ ਦਿਖ ਰਹੀ ਆ। ਇਹਦਾ ਵੱਡਾ ਕਾਰਨ ਇਹੀ ਆ ਕਿ ਸ਼ਾਇਦ ਸੋਹੀ ਸਾਹਿਬ ਨੇ ਉਹ ਸਾਰਾ ਕੁਝ ਪਾ ਲਿਆ ਜੋ ਉਹਨਾਂ ਨੇ ਸੋਚਿਆ ਸੀ, ਤੇ ਇਹੀ ਅੰਦਰੋਂ ਸ਼ਾਂਤ ਤੇ ਖੁਸ਼ ਬੰਦੇ ਦੀ ਨਿਸ਼ਾਨੀ ਹੁੰਦੀ ਆ ਕਿ ਉਹ ਆਪਣੀ ਉਮਰ ਹਮੇਸ਼ਾ ਲੁਕੋ ਲੈਂਦਾ ਆ, ਕਿਉਂਕਿ ਕੋਈ ਵੀ ਇਨਸਾਨ ਉਮਰ ਦੇ ਵਧਣ ਨਾਲ ਬੁੱਢਾ ਨਹੀਂ ਹੁੰਦਾ, ਉਹ ਬੁੱਢਾ ਹੁੰਦਾ ਆ ਕੁਝ ਕੁ ਚਿੰਤਾਵਾਂ ਦੇ ਨਾਲ, ਟੈਨਸ਼ਨਾਂ ਦੇ ਨਾਲ, ਉਹਨਾਂ ਝੋਰਿਆਂ ਦੇ ਨਾਲ ਜਿਹੜਾ ਝੋਰਾ ਉਹਨੂੰ ਇਸ ਕਦਰ ਖਾਂਦਾ ਆ, ਕਿਉਂਕਿ ਉਹ ਇਨਸਾਨ ਜੋ ਬਣਨਾ ਚਾਹੁੰਦਾ ਸੀ ਜਾਂ ਜੋ ਬਣਨ ਵਾਸਤੇ ਪੈਦਾ ਹੋਇਆ ਸੀ ਉਹ ਨਹੀਂ ਬਣਿਆ, ਕੁਝ ਹੋਰ ਬਣ ਗਿਆ। ਭਾਵੇਂ ਇਨਸਾਨ ਕੋਲ ਬੁੱਢੇ ਵਾਰੀ ਜਿੰਨਾ ਮਰਜ਼ੀ ਪੈਸਾ ਆ ਜਾਵੇ, ਜਿੰਨੀ ਮਰਜ਼ੀ ਦੌਲਤ ਸ਼ੋਹਰਤ ਆ ਜਾਵੇ, ਪਰ ਜੇਕਰ ਉਹ ਇਨਸਾਨ ਉਹ ਨਹੀਂ ਬਣਿਆ ਜੋ ਬਣਨਾ ਚਾਹੁੰਦਾ ਸੀ, ਤਾਂ ਬੁੱਢੇ ਵਾਰ ਉਹ ਅਸ਼ਾਂਤ ਹੀ ਰਹੂਗਾ ਤੇ ਉਹ ਅਸ਼ਾਂਤੀ ਉਹਦੇ ਬੁਢਾਪੇ ਦਾ ਕਾਰਨ ਬਣਦੀ ਆ। ਸੋਹੀ ਸਾਹਿਬ ਆਪਣੇ ਗੋਲ ਨੂੰ ਲੈ ਕੇ ਬਿਲਕੁਲ ਕਲੀਅਰ ਸੀ। ਉਹ ਆਪਣੇ ਗੋਲ ਨੂੰ ਪ੍ਰਾਪਤ ਕਰਨ ਵਾਸਤੇ ਉਹਨਾਂ ਨੇ ਜ਼ਿੰਦਗੀ ਦੇ ਨਾਲ ਕੋਈ ਵੀ ਸਮਝੌਤਾ ਨਹੀਂ ਕੀਤਾ, ਕੋਈ ਵੀ ਬਹਾਨਾ ਨਹੀਂ ਬਣਾਇਆ। ਉਹਨਾਂ ਨੇ ਲੱਖਾਂ ਔਕੜਾਂ ਦੇ ਬਾਵਜੂਦ ਵੀ ਆਪਣੇ ਗੋਲ ਨੂੰ ਪ੍ਰਾਪਤ ਕੀਤਾ ਤੇ ਅੱਜ ਉਹ ਖੁਸ਼ ਦਿਖਾਈ ਇਸੇ ਕਰਕੇ ਦਿੰਦੇ ਆ। ਸੋਹੀ ਸਾਹਿਬ ਦਾ ਅਸਲੀ ਨਾਮ ਪਰਮਜੀਤ ਸਿੰਘ ਸੀ ਤੇ ਇਹਨਾਂ ਦਾ ਜਨਮ ਇਹਨਾਂ ਦੇ ਨਾਨਕੇ ਪਿੰਡ ਟਿੱਬਾ ਜ਼ਿਲ੍ਹਾ ਸੰਗਰੂਰ ਵਿੱਚ ਹੋਇਆ ਤੇ ਇਹਨਾਂ ਦੇ ਦਾਦਕੇ ਪਿੰਡ ਦਾ ਨਾਮ ਆ Palasaur. ਇਹਨਾਂ ਦੀ ਮਾਤਾ ਦਾ ਨਾਮ ਸਵਰੂਪ ਕੌਰ ਤੇ ਪਿਤਾ ਦਾ ਨਾਮ ਸਵਦੇਵ ਸਿੰਘ, ਜਿਹੜੇ ਕਿ ਆਪਣੇ ਸਹੁਰੇ ਪਿੰਡ ਰਿਹਾ ਕਰਦੇ ਸੀ ਵਿਆਹ ਤੋਂ ਬਾਅਦ। ਸੋਹੀ ਸਾਹਿਬ ਦੇ ਪਿਤਾ ਜੀ ਆਜ਼ਾਦੀ ਤੋਂ ਪਹਿਲਾਂ ਅੰਗਰੇਜ਼ਾਂ ਵੇਲੇ ਮਿਲਟਰੀ ਵਿੱਚ ਸਨ ਤੇ ਮੈਡੀਕਲ ਡਿਪਾਰਟਮੈਂਟ ਵਿੱਚ ਇੱਕ ਵਧੀਆ ਪੋਜੀਸ਼ਨ ਸੀ, ਪਰ ਆਜ਼ਾਦੀ ਦੀ ਚੰਗਿਆੜੀ ਜਦੋਂ ਉਹਨਾਂ ਦੇ ਅੰਦਰ ਵੀ ਉੱਠੀ ਤਾਂ ਉਹਨਾਂ ਨੇ ਇਹ ਕਹਿ ਕੇ ਅੰਗਰੇਜ਼ਾਂ ਦੀ ਨੌਕਰੀ ਨੂੰ ਠੋਕਰ ਮਾਰ ਦਿੱਤੀ ਕਿ ਮੈਂ ਉਹਨਾਂ ਦੇ ਥੱਲੇ ਨੌਕਰੀ ਨਹੀਂ ਕਰਨੀ ਜਿਨ੍ਹਾਂ ਨੇ ਸਾਨੂੰ ਅਤੇ ਸਾਡੇ ਦੇਸ਼ ਨੂੰ ਗੁਲਾਮ ਰੱਖਿਆ ਹੋਇਆ ਵਾ। ਤੇ ਸੋਹੀ ਸਾਹਿਬ ਦੇ ਪਿਤਾ ਜੀ ਦਾ ਆਪਣੇ ਸਹੁਰੇ ਘਰ ਵਿੱਚ ਘਰ ਜਵਾਈ ਬਣ ਕੇ ਰਹਿਣ ਦੇ ਦੋ ਵੱਡੇ ਕਾਰਨ ਸੀ। ਇੱਕ ਤਾਂ ਇਹ ਕਿ ਉਹਨਾਂ ਦੇ ਸੋਹੀ ਸਾਹਿਬ ਦੇ ਪੜਦਾਦਾ ਜੀ ਜਿਹੜੇ ਕਿ ਅੰਗਰੇਜ਼ਾਂ ਵੇਲੇ ਆਈ ਜੀ ਅਫਸਰ ਸੀ, ਉਹਨਾਂ ਨੇ ਦੋ ਵਿਆਹ ਕੀਤੇ ਹੋਏ ਸੀ ਤੇ ਉਹਨਾਂ ਦੇ ਦਾਦਾ ਜੀ ਉਹਨਾਂ ਦੇ ਪਹਿਲੇ ਵਿਆਹ ਵਿੱਚੋਂ ਸਨ ਤੇ ਉਹਨਾਂ ਦੇ ਘਰ ਦਾ ਮਾਹੌਲ ਵੀ ਕੁਝ ਬਾਹਲਾ ਚੰਗਾ ਨਹੀਂ ਸੀ, ਕਿਉਂਕਿ ਉਹਨਾਂ ਦੇ ਦੂਜੇ ਵਿਆਹ ਵਾਲੇ ਜਿਹੜੇ ਵੀ ਉਹਨਾਂ ਦੇ ਦਾਦੇ ਸੀ ਜਾਂ ਉਹਨਾਂ ਦੇ ਚਾਚੇ ਤਾਏ ਸੀ, ਉਹ ਇਹਨਾਂ ਨੂੰ ਬਹੁਤ ਤੰਗ ਪਰੇਸ਼ਾਨ ਕਰਿਆ ਕਰਦੇ ਸੀ। ਤੇ ਦੂਜਾ ਸੋਹੀ ਸਾਹਿਬ ਦੀ ਮਾਤਾ ਜੀ ਆਪਣੇ ਮਾਂ ਪਿਓ ਦੀ ਕੱਲੀ ਕੱਲੀ ਧੀ ਸੀ, ਨਾ ਕੋਈ ਉਹਦਾ ਭਰਾ ਸੀ ਤੇ ਨਾ ਹੀ ਕੋਈ ਭੈਣ, ਜਿਸ ਕਾਰਨ ਉਹਨਾਂ ਨੂੰ ਦੂਜੇ ਪਰਿਵਾਰ ਦੀ ਸੇਵਾ ਸੰਭਾਲ ਕਰਨ ਵਾਸਤੇ ਵੀ ਆਪਣੇ ਸਹੁਰੇ ਪਰਿਵਾਰ ਰਹਿਣਾ ਪਿਆ। ਸੋਹੀ ਸਾਹਿਬ ਦੇ ਨਾਨਾ ਜੀ ਨੇ ਆਪਣੀ ਇੱਕ ਬੱਸ ਪਾਈ ਹੋਈ ਸੀ ਜਿਹਦਾ ਨਾਮ ਸੀ ਧੂਰੀ ਬੱਸ ਸਰਵਿਸ। ਇਹ ਬੱਸ ਰਾਏਕੋਟ ਤੋਂ ਧੂਰੀ ਅਤੇ ਧੂਰੀ ਤੋਂ ਵਾਪਸੀ ਗੇੜਾ ਰਾਏਕੋਟ ਨੂੰ ਲੈ ਕੇ ਆਉਂਦੀ ਸੀ। ਡੇਲੀ ਵਿੱਚ ਇੱਕ ਇੱਕ ਗੇੜਾ ਲਗਾਇਆ ਕਰਦੀ ਸੀ। ਜੇਕਰ ਤੁਹਾਡੇ ਵਿੱਚੋਂ ਕਿਸੇ ਨੇ ਵੀ ਉਹਨਾਂ ਦਿਨਾਂ ਵਿੱਚ ਇਸ ਬੱਸ ਦੀ ਟਿਕਟ ਖਰੀਦੀ ਹੋਵੇ ਜਾਂ ਇਸ ਬੱਸ ਵਿੱਚ ਸਫ਼ਰ ਕੀਤਾ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋਹੀ ਸਾਹਿਬ ਦੀਆਂ ਚਾਰ ਭੈਣਾਂ ਤੇ ਉਹਨਾਂ ਦਾ ਇੱਕ ਭਰਾ ਸੀ। ਸੋਹੀ ਸਾਹਿਬ ਦਾ ਜਨਮ ਨਾਨਕੇ ਪਿੰਡ ਹੋਇਆ, ਉਹਨਾਂ ਦਾ ਪਾਲਣ ਪੋਸ਼ਣ ਨਾਨਕੇ ਪਿੰਡ ਹੋਇਆ, ਪੜ੍ਹਾਈ ਨਾਨਕੇ ਪਿੰਡ ਹੋਈ ਤੇ ਉਹਨਾਂ ਦੀ ਜਵਾਨੀ ਦੇ ਪਲ ਵੀ ਨਾਨਕੇ ਪਿੰਡ ਵਿੱਚ ਹੀ ਨਿਕਲੇ। ਸੋਹੀ ਸਾਹਿਬ ਦੀ ਜ਼ਿੰਦਗੀ ਵਿੱਚ ਜੇ ਕੋਈ ਸਾਰਿਆਂ ਤੋਂ ਇੰਟਰਸਟਿੰਗ ਚੀਜ਼ ਵਾ ਤਾਂ ਉਹ ਆ ਉਹਨਾਂ ਦੇ ਵਿਆਹ ਦੀ ਸਟੋਰੀ, ਜਿਹੜਾ ਕਿ ਉਹਨਾਂ ਨੇ ਸਾਰੀ ਉਮਰ ਕਰਵਾਇਆ ਹੀ ਨਹੀਂ। ਦਰਅਸਲ ਸੋਹੀ ਸਾਹਿਬ ਨੇ ਐਕਟਰ ਬਣਨ ਦਾ ਸੁਪਨਾ ਬਚਪਨ ਵਿੱਚ ਹੀ ਦੇਖ ਲਿਆ ਸੀ, ਜਿਨ੍ਹਾਂ ਦਿਨਾਂ ਵਿੱਚ ਉਹਨਾਂ ਦੇ ਮਾਸਟਰ ਉਹਨਾਂ ਨੂੰ ਟੇਬਲ ਤੇ ਖਿਲਾਰ ਕੇ ਕਵਿਤਾਵਾਂ ਪੜ੍ਹਾਇਆ ਕਰਦੇ ਸੀ ਤੇ ਐਪਰੀਸ਼ੀਏਟ ਕਰਿਆ ਕਰਦੇ ਸੀ। ਉਹਨਾਂ ਦਿਨਾਂ ਵਿੱਚ ਉਹਨਾਂ ਦੀ ਹਿੰਮਤ ਤਾਂ ਵੱਧ ਗਈ ਸੀ ਤੇ ਇੱਕ ਵਾਰ ਫਿਲਮ ਦੇਖਣ ਤੋਂ ਬਾਅਦ ਉਹ ਇੰਨੇ ਜ਼ਿਆਦਾ ਪ੍ਰਭਾਵਿਤ ਹੋਏ ਕਿ ਉਹਨਾਂ ਨੇ ਕਿਹਾ ਕਿ ਮੈਂ ਵੀ ਇਹੀ ਚੀਜ਼ ਕਰਨੀ ਆ ਤੇ ਇਹੋ ਜਿਹਾ ਐਕਟਰ ਬਣਨਾ, ਤੇ ਆਪਣੇ ਇਸ ਸੁਪਨੇ ਨੂੰ ਇੱਕ ਇਹੋ ਜਿਹਾ ਜਨੂੰਨ ਬਣਾ ਲਿਆ ਕਿ ਜਿਹਨੂੰ ਪੂਰਾ ਕਰਨ ਵਾਸਤੇ ਉਹ ਕਿਸੇ ਵੀ ਹੱਦ ਤੱਕ ਜਾ ਸਕਦੇ ਸੀ। ਇਸ ਸੁਪਨੇ ਨੂੰ ਪੂਰਾ ਕਰਨ ਵਾਸਤੇ ਉਹਨਾਂ ਨੇ ਆਪਣੀ ਸਟੱਡੀ ਵੀ ਵਿੱਚ ਵਿਚਾਲੇ ਹੀ ਛੱਡ ਦਿੱਤੀ। ਤੇ ਸੋਹੀ ਸਾਹਿਬ ਨੂੰ ਇਹ ਵੀ ਪਤਾ ਸੀ ਕਿ ਮੇਰੇ ਘਰ ਦੇ ਹਾਲਾਤ ਇੰਨੇ ਵਧੀਆ ਨਹੀਂ ਤੇ ਮੇਰੇ ਪਿਓ ਕੋਲ ਇੰਨਾ ਜ਼ਿਆਦਾ ਪੈਸਾ ਵੀ ਨਹੀਂ ਕਿ ਉਹ ਮੇਰੇ ਉੱਤੇ ਅੰਨ੍ਹਾ ਪੈਸਾ ਲਗਾ ਸਕੇ, ਤਾਂ ਉਹ ਆਪਣੀ ਜ਼ਿੰਦਗੀ ਵਿੱਚ ਕੋਈ ਵੀ ਇਹੋ ਜਿਹਾ ਰੋੜਾ ਨਹੀਂ ਸੀ ਰੱਖਣਾ ਚਾਹੁੰਦੇ ਜਿਹੜਾ ਕਿ ਉਹਨਾਂ ਦੀ ਐਕਟਿੰਗ ਦੇ ਰਾਹ ਵਿੱਚ ਆਵੇ। ਤਾਂ ਇਸ ਕਰਕੇ ਸੋਹੀ ਸਾਹਿਬ ਨੇ ਵਿਆਹ ਕਰਾਉਣ ਤੋਂ ਵੀ ਇਸ ਕਰਕੇ ਮਨਾ ਕਰ ਦਿੱਤਾ ਕਿ ਕਿਤੇ ਕੱਲ੍ਹ ਨੂੰ ਮੇਰਾ ਵਿਆਹ ਮੇਰੇ ਰਾਹ ਦਾ ਰੋੜਾ ਨਾ ਬਣ ਜਾਵੇ, ਮੈਨੂੰ ਆਪਣੇ ਵਿਆਹ ਦੀਆਂ ਜ਼ਿੰਮੇਵਾਰੀਆਂ ਨਿਭਾਉਣ ਵਾਸਤੇ ਕਿਤੇ ਆਪਣੀ ਐਕਟਿੰਗ ਤੋਂ ਦੂਰ ਨਾ ਹੋਣਾ ਪੈ ਜਾਵੇ।
ਮੈਨੂੰ ਲੱਗਿਆ ਕਿ ਮੈਂ ਅਗਰ ਮੈਂ ਸ਼ਾਦੀ ਕਰਦਾ ਤਾਂ ਇੱਕ ਡਾਈਵਰਸ਼ਨ ਉਹ ਆ ਜਾਊਗੀ। ਤੁਸੀਂ ਤੁਹਾਡੀ ਜਿਹੜੀ ਸੋਚ ਹੈ ਆਫਟਰ ਮੈਰਿਜ, ਉਹ ਪਰਿਵਾਰ ਪ੍ਰਤੀ ਵੱਧ ਜਾਂਦੀ ਹੈ। ਤੁਹਾਡੀ ਵਾਈਫ ਹੈ, ਤੁਹਾਡੇ ਬੱਚੇ ਨੇ, ਉਧਰ ਧਿਆਨ ਹੋ ਜਾਂਦਾ।
ਕਿਉਂਕਿ ਸੋਹੀ ਸਾਹਿਬ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝਦੇ ਸੀ, ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੇ ਸੀ ਕਿ ਉਹ ਇੰਨੇ ਪੈਸੇ ਇੰਨੀ ਜਲਦੀ ਨਹੀਂ ਕਮਾ ਸਕਦੇ ਕਿ ਉਹਨਾਂ ਦਾ ਪਰਿਵਾਰ ਇੱਕ ਵਧੀਆ ਜ਼ਿੰਦਗੀ ਜੀ ਸਕੇ, ਉਹ ਆਪਣੇ ਬੱਚਿਆਂ ਨੂੰ ਪੜ੍ਹਾ ਸਕਣ ਤੇ ਆਪਣੀ ਐਕਟਿੰਗ ਨੂੰ ਵੀ ਜਾਰੀ ਰੱਖ ਸਕਣ। ਸੋਹੀ ਸਾਹਿਬ ਨਹੀਂ ਸੀ ਚਾਹੁੰਦੇ ਕਿ ਉਹ ਆਪਣਾ ਵਿਆਹ ਕਰਵਾ ਕੇ ਬੱਚੇ ਪੈਦਾ ਕਰਕੇ ਤੇ ਆਪਣੇ ਬੱਚਿਆਂ ਨੂੰ ਆਪਣੇ ਮਾਂ-ਬਾਪ ਦੇ ਸਿਰ ਉੱਤੇ ਛੱਡ ਦੇਵੇ ਤੇ ਆਪ ਐਕਟਿੰਗ ਸਕੂਲਾਂ ਵਿੱਚ ਧੱਕੇ ਖਾਣ।
ਇਹ ਸੋਚ ਦਾ ਮੈਂ ਮਾਲਕ ਸੀ ਕਿ ਮੈਂ ਵਿਆਹ ਕਰਾ ਕੇ ਬੀਵੀ ਬੱਚੇ ਘਰ ਵਾਲਿਆਂ ਦੇ ਸਿਰ ਤੇ ਬਿਠਾ ਦਿਆਂ, ਮੈਂ ਮੇਰੀ ਜ਼ਮੀਰ ਨਹੀਂ ਮੰਨਦੀ, ਇਹ ਇਹ ਕੋਈ ਤਰੀਕਾ ਨਹੀਂ। ਫਿਰ।
ਕਿਉਂਕਿ ਸੋਹੀ ਸਾਹਿਬ ਦਾ ਮੰਨਣਾ ਸੀ ਕਿ ਵਿਆਹ ਕਰਾਉਣ ਦਾ ਤਾਂ ਹੀ ਫਾਇਦਾ ਆ ਤੇ ਬੱਚੇ ਪੈਦਾ ਕਰਨ ਦਾ ਵੀ ਤਾਂ ਹੀ ਫਾਇਦਾ ਆ ਕਿ ਜੇਕਰ ਤੁਹਾਡੇ ਕੋਲ ਇੰਨੀ ਕੁ ਆਮਦਨ ਹੋਵੇ ਤੇ ਇੰਨਾ ਕੁ ਪੈਸਾ ਹੋਵੇ ਕਿ ਤੁਸੀਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਵੀ ਕਰ ਸਕੋ ਤੇ ਆਪਣੀ ਘਰਵਾਲੀ ਦੇ ਸੁਪਨੇ ਵੀ ਪੂਰੇ ਕਰ ਸਕੋ ਤੇ ਇਹਦੇ ਨਾਲ-ਨਾਲ ਆਪਣੇ ਜਨੂੰਨ ਨੂੰ ਵੀ ਜਾਰੀ ਰੱਖ ਸਕੋ। ਸੋਹੀ ਸਾਹਿਬ ਨੇ ਸੋਚਿਆ ਕਿ ਪਤਾ ਨਹੀਂ ਹੋਰ ਕਿੰਨਾ ਚਿਰ ਤੱਕ ਮੈਨੂੰ ਸਟਰਗਲ ਕਰਨੀ ਪਵੇਗੀ, ਹੋਰ ਕਿੰਨਾ ਚਿਰ ਤੱਕ ਮੈਂ ਪੈਸੇ ਨਹੀਂ ਕਮਾ ਪਾਵਾਂਗਾ, ਹੋਰ ਕਿੰਨਾ ਚਿਰ ਤੱਕ ਮੈਂ ਐਕਟਰ ਨਹੀਂ ਬਣ ਪਾਵਾਂਗਾ। ਤਾਂ ਅਖੀਰ ਸੋਹੀ ਸਾਹਿਬ ਨੇ ਸੋਚਿਆ ਕਿ ਮੈਂ ਸਾਰੀ ਉਮਰ ਵਿਆਹ ਕਰਾਉਣਾ ਹੀ ਨਹੀਂ, ਉਹਨਾਂ ਨੇ ਆਪਣੀ ਐਕਟਿੰਗ ਨੂੰ ਹੀ ਆਪਣੀ ਵਾਈਫ ਬਣਾ ਲਿਆ। ਜਿਹੜੀ ਗੱਲ ਤੁਹਾਨੂੰ ਸ਼ੁਰੂ ਵਿੱਚ ਦੱਸੀ ਸੀ ਉਹ ਇਹ ਸੀ, ਸੋਹੀ ਸਾਹਿਬ ਇਸ ਕਰਕੇ ਵੀ ਵਿਆਹ ਨਹੀਂ ਸੀ ਕਰਵਾਉਣਾ ਚਾਹੁੰਦੇ ਕਿਉਂਕਿ ਉਹ ਇਸ ਬਦਨਾਮੀ ਤੋਂ ਵੀ ਡਰਦੇ ਸੀ ਕਿ ਜੇ ਕਿਤੇ ਵਿਆਹ ਹੋਣ ਤੋਂ ਬਾਅਦ ਮੈਂ ਐਕਟਰ ਨਾ ਬਣ ਪਾਇਆ ਤਾਂ ਸਾਰੇ ਪਿੰਡ ਨੇ ਮੇਰੀ ਬਹੁਤ ਬੇਇੱਜ਼ਤੀ ਕਰਨੀ ਆ, ਮੇਰਾ ਬਹੁਤ ਮਜ਼ਾਕ ਉਡਾਉਣਾ। ਕਿਉਂਕਿ ਬਚਪਨ ਤੋਂ ਹੀ ਸੋਹੀ ਸਾਹਿਬ ਦੇ ਅੰਦਰ ਐਕਟਿੰਗ ਦਾ ਬਹੁਤ ਵੱਡਾ ਜਨੂੰਨ ਸੀ। ਉਹ ਵਿੱਚ ਵਿਚਾਲੇ ਰਾਮਲੀਲਾ ਵੀ ਖੇਡਿਆ ਕਰਦੇ ਸੀ, ਉੱਥੇ ਵੀ ਐਕਟਿੰਗ ਕਰਿਆ ਕਰਦੇ ਸੀ। ਇਸ ਤੋਂ ਇਲਾਵਾ ਜਿੱਥੇ ਵੀ ਉਹਨਾਂ ਨੂੰ ਮੌਕਾ ਮਿਲਦਾ ਉਹ ਉੱਥੇ ਐਕਟਿੰਗ ਕਰਦੇ। ਤੇ ਇਸ ਗੱਲ ਦਾ ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਦਾ ਤਾਂ ਉਹ ਬਚਪਨ ਤੋਂ ਹੀ ਉਹਨਾਂ ਦਾ ਮਜ਼ਾਕ ਉਡਾਇਆ ਕਰਦੇ ਸੀ ਕਿ ਇਹ ਕਿਹੜੇ ਕੰਜਰਾਂ ਵਾਲੇ ਕੰਮ ਵਿੱਚ ਪੈ ਗਿਆ ਵੀ ਤੇਰੀ ਇਹੋ ਜਿਹੀ ਸ਼ਕਲ ਸੂਰਤ ਨਹੀਂ ਕਿ ਤੂੰ ਐਕਟਰ ਬਣ ਪਾਵੇਂ। ਤਾਂ ਇਸ ਗੱਲ ਨੂੰ ਸੋਹੀ ਸਾਹਿਬ ਬਹੁਤ ਜ਼ਿਆਦਾ ਸੀਰੀਅਸ ਲੈ ਲੈਂਦੇ ਸੀ, ਇਹੋ ਜਿਹੀ ਗੱਲ ਕਰਨ ਵਾਲੇ ਬੰਦੇ ਨੂੰ ਮੂੰਹ ਉੱਤੇ ਹੀ ਟੋਕ ਦਿਆ ਕਰਦੇ ਸੀ। ਬਹੁਤ ਵਾਰ ਬਹੁਤ ਸਾਰੇ ਪਿੰਡ ਵਾਲਿਆਂ ਦੇ ਨਾਲ ਸੋਹੀ ਸਾਹਿਬ ਦੀ ਲੜਾਈ ਵੀ ਹੋਈ ਆ, ਝਗੜਾ ਵੀ ਹੋਇਆ, ਬਹਿਸ ਵਸਈਆ ਵੀ ਹੋਇਆ, ਇੱਥੋਂ ਤੱਕ ਕਿ ਉਹਨਾਂ ਦੇ ਬਾਪ ਨੂੰ ਪਿੰਡ ਵਾਲਿਆਂ ਨੇ ਲਾਂਭੇ ਵੀ ਦਿੱਤੇ ਆ। ਪਰ ਪੋਜ਼ੀਟਿਵ ਚੀਜ਼ ਇਹ ਸੀ, ਭਾਵੇਂ ਪਿੰਡ ਵਾਲੇ ਉਹਨਾਂ ਦੇ ਘਰ ਲਾਂਭੇ ਲਿਆਇਆ ਕਰਦੇ ਸੀ, ਉਹਨਾਂ ਦੇ ਪਿਓ ਨੂੰ ਹਰ ਰੋਜ਼ ਨਵੇਂ-ਨਵੇਂ ਲਾਂਭਿਆਂ ਦਾ ਸਾਹਮਣਾ ਕਰਨਾ ਪੈਂਦਾ ਸੀ, ਪਰ ਉਹਨਾਂ ਦੇ ਪਿਓ ਨੂੰ ਆਪਣੇ ਪੁੱਤ ਉੱਤੇ ਇੰਨਾ ਕੁ ਯਕੀਨ ਜ਼ਰੂਰ ਸੀ ਕਿ ਇੱਕ ਨਾ ਇੱਕ ਦਿਨ ਇਹ ਕੁਝ ਨਾ ਕੁਝ ਕਰਕੇ ਜ਼ਰੂਰ ਦਿਖਾਊਗਾ। ਤੇ ਉਹਨਾਂ ਨੇ ਜੇ ਕੁਝ ਹੋਰ ਨਹੀਂ ਕਰ ਪਾਏ ਤਾਂ ਇੰਨੀ ਖੁੱਲ੍ਹ ਜ਼ਰੂਰ ਦਿੱਤੀ ਸੀ, ਉਹਨਾਂ ਨੂੰ ਕਦੇ ਵੀ ਪੈਸੇ ਧੇਲੇ ਦੇਖਣੋਂ ਤੰਗ ਨਹੀਂ ਕੀਤਾ ਕਿ ਤੇਰੀਆਂ ਚਾਰ ਭੈਣਾਂ ਘਰ ਵਿੱਚ ਵਿਆਹੁਣ ਵਾਲੀਆਂ ਪਈਆਂ ਆ, ਤੂੰ ਐਕਟਿੰਗ ਵਾਲੇ ਕੰਮਾਂ ਵਿੱਚ ਕਿੱਥੇ ਪਿਆ ਹੋਇਆ ਵਾਂ, ਤੂੰ ਘਰ ਵਿੱਚ ਪੈਸਾ ਲੈ ਕੇ ਆ ਤਾਂ ਜੋ ਆਪਣੀਆਂ ਭੈਣਾਂ ਦਾ ਵਿਆਹ ਕਰ ਸਕੀਏ। ਉਹਨਾਂ ਨੇ ਕਦੇ ਵੀ ਆਪਣੇ ਪੁੱਤ ਨੂੰ ਇਸ ਗੱਲੋਂ ਤੰਗ ਪਰੇਸ਼ਾਨ ਨਹੀਂ ਕੀਤਾ ਕਿ ਜੇਕਰ ਪਿੰਡ ਵਾਲੇ ਮਜ਼ਾਕ ਉਡਾਉਂਦੇ ਆ ਤਾਂ ਇੱਥੇ ਕਿਤੇ ਨਾ ਕਿਤੇ ਤੂੰ ਜ਼ਰੂਰ ਗਲਤ ਹੋਵੇਂਗਾ। ਸੋਹੀ ਸਾਹਿਬ ਦੇ ਪਿਤਾ ਨੇ ਉਹਨਾਂ ਨੂੰ ਕਦੇ ਵੀ ਇਸ ਗੱਲ ਤੋਂ ਨਹੀਂ ਟੋਕਿਆ ਕਿ ਤੂੰ ਐਕਟਿੰਗ ਪਿੱਛੇ ਪੜ੍ਹਾਈ ਛੱਡ ਕੇ ਬਹਿ ਗਿਆ, ਜੇ ਐਕਟਰ ਬਣਨਾ ਆ ਤਾਂ ਕਮ ਸੇ ਕਮ ਪਹਿਲਾਂ ਪੜ੍ਹਾਈ ਤਾਂ ਪੂਰੀ ਕਰ ਲੈ। ਉਹਨਾਂ ਨੇ ਸੋਹੀ ਸਾਹਿਬ ਦੇ ਸੁਪਨੇ ਨੂੰ ਸੋਹੀ ਸਾਹਿਬ ਦੇ ਅਕੋਰਡਿੰਗ ਹੀ ਚੱਲਣ ਵਾਸਤੇ ਛੱਡ ਦਿੱਤਾ ਤੇ ਆਪਣੀ ਕੋਈ ਵੀ ਦਖਲ ਅੰਦਾਜ਼ੀ ਨਹੀਂ ਕੀਤੀ, ਜਦੋਂ ਵੀ ਦਿੱਤੀ ਤਾਂ ਹੱਲਾ ਸ਼ੇਰੀ ਹੀ ਦਿੱਤੀ। ਸੋਹੀ ਸਾਹਿਬ ਦੀ ਮਾਤਾ ਜੀ ਭਾਵੇਂ ਉਹਨਾਂ ਦੀ ਐਕਟਿੰਗ ਦੇ ਖਿਲਾਫ ਨਹੀਂ ਸੀ, ਪਰ ਉਹ ਪਿੰਡ ਵਾਲਿਆਂ ਦੀਆਂ ਗੱਲਾਂ ਨੂੰ ਸੀਰੀਅਸ ਜ਼ਰੂਰ ਲੈਂਦੇ ਸੀ ਤੇ ਇਹਦੇ ਨਾਲ ਨਾਲ ਇਹ ਵੀ ਚਾਹੁੰਦੇ ਸੀ ਕਿ ਸੋਹੀ ਆਪਣੀ ਐਕਟਿੰਗ ਬਾਅਦ ਵਿੱਚ ਕਰ ਲਵੇ, ਪਰ ਉਹ ਤੋਂ ਪਹਿਲਾਂ ਵਿਆਹ ਵੀ ਕਰਵਾ ਲਵੇ ਤੇ ਆਪਣੀ ਸਟੱਡੀ ਨੂੰ ਪੂਰਾ ਵੀ ਕਰ ਲਵੇ। ਹੌਲੀ ਹੌਲੀ ਜਿਵੇਂ ਜਿਵੇਂ ਸੋਹੀ ਸਾਹਿਬ ਜਵਾਨ ਹੁੰਦੇ ਗਏ ਤਾਂ ਉਹਨਾਂ ਦੇ ਲਿੰਕ ਕਿਤੇ ਨਾ ਕਿਤੇ ਐਕਟਿੰਗ ਵਾਲੇ ਲੋਕਾਂ ਦੇ ਨਾਲ ਜੁੜਨੇ ਸ਼ੁਰੂ ਹੋ ਗਏ। ਉਹਨਾਂ ਨੂੰ ਉਹੋ ਜਿਹੇ ਲੋਕ ਮਿਲਣੇ ਸ਼ੁਰੂ ਹੋਏ ਜਿਹੋ ਜਿਹੇ ਉਹ ਆਪ ਸਨ।
ਉਹਨਾਂ ਦਿਨਾਂ ਵਿੱਚ ਸੋਹੀ ਸਾਹਿਬ ਨੇ ਛੋਟੇ-ਛੋਟੇ ਨਾਟਕ ਖੇਡਣੇ ਸ਼ੁਰੂ ਕੀਤੇ, ਡਰਾਮੇ ਕਰਨੇ ਸ਼ੁਰੂ ਕੀਤੇ ਤੇ ਇਹਦੇ ਨਾਲ-ਨਾਲ ਰਾਮਲੀਲਾ ਵਿੱਚ ਵੀ ਐਕਟਿੰਗ ਕਰਨੀ ਸ਼ੁਰੂ ਕਰ ਦਿੱਤੀ। ਇੱਕ ਵਾਰ ਸੋਹੀ ਸਾਹਿਬ ਆਪਣੇ ਪਿੰਡ ਦੇ ਨੇੜੇ ਮੰਡੀ ਵਿੱਚ ਇੱਕ ਨਾਟਕ ਖੇਡ ਰਹੇ ਸੀ, ਸ਼ਾਇਦ ਉਹ ਮਹਾਭਾਰਤ ਵਾਲਾ ਨਾਟਕ ਸੀ। ਉਸ ਨਾਟਕ ਵਿੱਚ ਉਹਨਾਂ ਦਾ ਰੋਲ ਨੈਗੇਟਿਵ ਸੀ, ਜੋ ਕਿ ਸ਼ਗਨੀ ਮਾਮਾ ਵਾਲਾ ਸੀ। ਤਾਂ ਉਹਨਾਂ ਦੀ ਐਕਟਿੰਗ ਇੰਨੀ ਜ਼ਿਆਦਾ ਰੀਅਲ ਸੀ ਕਿ ਉੱਥੇ ਬੈਠੀਆਂ ਔਰਤਾਂ ਉਹਨਾਂ ਉੱਤੇ ਗੁੱਸੇ ਹੋ ਰਹੀਆਂ ਸੀ। ਉਹਨਾਂ ਨੂੰ ਲੱਗ ਰਿਹਾ ਸੀ ਕਿ ਇਹ ਬੰਦਾ ਬਹੁਤ ਜ਼ਿਆਦਾ ਗਲਤ ਆ, ਤਾਂ ਉਹ ਇਹੋ ਜਿਹੀਆਂ ਗੱਲਾਂ ਕਰ ਰਹੀਆਂ ਸੀ ਕਿ ਇਹ ਬੰਦਾ ਬਹੁਤ ਗਲਤ ਆ, ਇਹ ਜਦੋਂ ਵੀ ਆਉਂਦਾ ਤਾਂ ਸਾਰੇ ਮਾਹੌਲ ਵਿੱਚ ਅੱਗ ਲਾ ਕੇ ਚੱਲ ਜਾਂਦਾ ਆ। ਉਹ ਔਰਤਾਂ ਇਹੋ ਜਿਹੀਆਂ ਗੱਲਾਂ ਕਰ ਰਹੀਆਂ ਸੀ ਕਿ ਇਹ ਕੰਜਰ ਮਰ ਹੀ ਜਾਵੇ, ਜੇਕਰ ਇਹ ਕੰਜਰ ਇੱਥੇ ਨਾ ਹੁੰਦਾ ਤਾਂ ਇਹਨਾਂ ਦੀ ਲੜਾਈ ਆਪਸ ਵਿੱਚ ਨਹੀਂ ਸੀ ਪੈਣੀ। ਤਾਂ ਉਹਨਾਂ ਔਰਤਾਂ ਦੇ ਪਿੱਛੇ ਹੀ ਸੋਹੀ ਸਾਹਿਬ ਦੀ ਭੈਣ ਤੇ ਉਹਨਾਂ ਦੀ ਮਾਂ ਬੈਠੀ ਸੀ। ਉਹਨਾਂ ਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਗੁੱਸਾ ਲੱਗਾ ਤੇ ਉਹਨਾਂ ਨੇ ਉਹਨਾਂ ਔਰਤਾਂ ਨੂੰ ਕਹਿਤਾ ਕਿ ਭੈਣੋ, ਇਸ ਬੰਦੇ ਨੂੰ ਇੰਨਾ ਮਾੜਾ ਨਾ ਕਹੋ ਕਿਉਂਕਿ ਇਹ ਮੇਰਾ ਪੁੱਤ ਵਾ। ਇਸ ਤੋਂ ਬਾਅਦ ਹੌਲੀ-ਹੌਲੀ ਪਿੰਡ ਵਾਲਿਆਂ ਨੂੰ ਥੋੜ੍ਹਾ-ਥੋੜ੍ਹਾ ਯਕੀਨ ਹੋਣਾ ਤਾਂ ਸ਼ੁਰੂ ਹੋ ਗਿਆ ਸੀ ਕਿ ਸੋਹੀ ਇੱਕ ਨਾ ਇੱਕ ਦਿਨ ਕੁਝ ਨਾ ਕੁਝ ਜ਼ਰੂਰ ਕਰੇਗਾ। ਪਰ ਫਿਰ ਵੀ ਸੋਹੀ ਸਾਹਿਬ ਦੇ ਅੰਦਰ ਇੰਨਾ ਜਨੂੰਨ ਸੀ, ਉਹਨਾਂ ਨੂੰ ਪਤਾ ਸੀ ਕਿ ਜੇਕਰ ਮੈਂ ਕਿਤੇ ਐਕਟਰ ਨਾ ਬਣਿਆ ਤਾਂ ਇਹ ਪਿੰਡ ਵਾਲਿਆਂ ਨੇ ਮੇਰੇ ਉੱਤੇ ਜ਼ਰੂਰ ਹੱਸਣਾ ਆ, ਮੈਂ ਆਪਣਾ ਵਿਆਹ ਛੱਡ ਦੂੰਗਾ ਪਰ ਐਕਟਿੰਗ ਵਾਲਾ ਸੁਪਨਾ ਨਹੀਂ ਛੱਡ ਸਕਦਾ। ਜਿੱਥੋਂ ਤੱਕ ਮੈਂ ਰਿਸਰਚ ਕੀਤੀ ਆ, ਸੋਹੀ ਸਾਹਿਬ ਹੁਣ ਤੱਕ ਲਗਭਗ ਬਹੱਤਰ ਫਿਲਮਾਂ ਵਿੱਚ ਕੰਮ ਕਰ ਚੁੱਕੇ ਆ। ਹੋ ਸਕਦਾ ਇਹ ਗਿਣਤੀ ਇਸ ਤੋਂ ਕਿਤੇ ਜ਼ਿਆਦਾ ਹੋਵੇ, ਪਰ ਸੋਹੀ ਸਾਹਿਬ ਦਾ ਅਸਲੀ ਕੈਰੀਅਰ ਸ਼ੁਰੂ ਹੁੰਦਾ ਆ ਦੋ ਹਜ਼ਾਰ ਦਸ ਤੋਂ ਬਾਅਦ, ਮਿੱਟੀ ਮੂਵੀ ਵਿੱਚ ਕੰਮ ਕਰਨ ਤੋਂ ਬਾਅਦ। ਮਿੱਟੀ ਮੂਵੀ ਤੋਂ ਬਾਅਦ ਹੀ ਸੋਹੀ ਸਾਹਿਬ ਨੂੰ ਆਮ ਲੋਕਾਂ ਵਿੱਚ ਪਹਿਚਾਣ ਮਿਲਣੀ ਸ਼ੁਰੂ ਹੋ ਗਈ ਸੀ, ਕਿਉਂਕਿ ਇਸ ਤੋਂ ਪਹਿਲਾਂ ਸੋਹੀ ਸਾਹਿਬ ਨੇ ਜਿੰਨੀਆਂ ਵੀ ਮੂਵੀਆਂ ਵਿੱਚ ਕੰਮ ਕੀਤਾ ਸੀ ਉਹ ਕਾਬਲੇ ਤਾਰੀਫ ਸੀ, ਪਰ ਆਮ ਲੋਕਾਂ ਵਿੱਚ ਇਹਨਾਂ ਦੀ ਫੇਸ ਵੈਲਿਊ ਇੰਨੀ ਜ਼ਿਆਦਾ ਨਹੀਂ ਸੀ ਬਣੀ। ਮਿੱਟੀ ਮੂਵੀ ਤੋਂ ਹੀ ਸੋਹੀ ਸਾਹਿਬ ਨੂੰ P T C Punjabi film award ਵੱਲੋਂ ਬੈਸਟ ਨੈਗੇਟਿਵ ਰੋਲ ਵਾਸਤੇ ਸਨਮਾਨਿਤ ਵੀ ਕੀਤਾ ਗਿਆ ਸੀ। ਦੋ ਹਜ਼ਾਰ ਦਸ ਤੋਂ ਬਾਅਦ ਆਉਣ ਵਾਲੇ ਹਰ ਇੱਕ ਸਾਲ ਵਿੱਚ ਸੋਹੀ ਸਾਹਿਬ ਨੇ ਆਪਣੀਆਂ ਨਵੀਆਂ ਫਿਲਮਾਂ ਦੀ ਝੜੀ ਲਗਾ ਦਿੱਤੀ ਸੀ। ਦੋ ਹਜ਼ਾਰ ਤੇਰਾਂ ਵਿੱਚ ਸੋਹੀ ਸਾਹਿਬ ਦੀਆਂ ਕੁੱਲ ਦਸ ਫਿਲਮਾਂ ਰਿਲੀਜ਼ ਹੋਈਆਂ, ਚੌਦਾਂ ਵਿੱਚ ਪੰਜ, ਸੋਲਾਂ ਵਿੱਚ ਛੇ ਤੇ ਦੋ ਹਜ਼ਾਰ ਸਤਾਰਾਂ ਵਿੱਚ ਫਿਰ ਦੁਬਾਰਾ ਨੌ ਫਿਲਮਾਂ ਰਿਲੀਜ਼ ਹੋਈਆਂ। ਸੋਹੀ ਸਾਹਿਬ ਨੂੰ ਮਿਲਣ ਵਾਲੇ ਫਿਲਮ ਅਵਾਰਡਾਂ ਦੀ ਗੱਲ ਕੀਤੀ ਜਾਵੇ ਤਾਂ ਸੋਹੀ ਸਾਹਿਬ ਨੂੰ P T C Punjabi film award ਵੱਲੋਂ ਤਿੰਨ ਸਾਲਾਂ ਵਿੱਚ ਚਾਰ ਫਿਲਮਾਂ ਵਾਸਤੇ ਨੋਮੀਨੇਟ ਕੀਤਾ ਗਿਆ, ਜਿਨ੍ਹਾਂ ਵਿੱਚੋਂ ਸੋਹੀ ਸਾਹਿਬ ਦੋ ਹਜ਼ਾਰ ਗਿਆਰਾਂ ਵਿੱਚ ਮਿੱਟੀ ਮੂਵੀ ਵਾਸਤੇ ਵਿਨ ਰਹੇ ਤੇ ਦੂਜਾ ਦੋ ਹਜ਼ਾਰ ਸੋਲਾਂ ਵਿੱਚ ਦੁੱਲਾ ਭੱਟੀ ਵਾਸਤੇ। ਇਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਅਤੇ ਦੋ ਹਜ਼ਾਰ ਅਠਾਰਾਂ ਵਿੱਚ ਸੋਹੀ ਸਾਹਿਬ ਨੂੰ ਅਰਦਾਸ ਮੂਵੀ ਅਤੇ ਸਰਦਾਰ ਮੁਹੰਮਦ ਮੂਵੀ ਵਾਸਤੇ ਫਿਲਮ ਫੇਅਰ ਅਵਾਰਡ ਪੰਜਾਬੀ ਵੱਲੋਂ best actor in supporting role ਵਾਸਤੇ ਵੀ ਨੋਮੀਨੇਟ ਕੀਤਾ ਗਿਆ ਸੀ। ਸੋਹੀ ਸਾਹਿਬ ਨੇ ਬਹੁਤ ਸਾਰੇ ਅਵਾਰਡ, ਬਹੁਤ ਸਾਰੀਆਂ ਹਿੱਟ ਫਿਲਮਾਂ ਤੇ ਬਹੁਤ ਸਾਰੇ ਇਹੋ ਜਿਹੇ ਕਰੈਕਟਰ ਜਿਨ੍ਹਾਂ ਨੂੰ ਆਪਾਂ ਕਦੇ ਵੀ ਨਹੀਂ ਭੁੱਲ ਸਕਦੇ, ਇਹ ਤੀਰ ਤੁੱਕੇ ਦੇ ਨਾਲ ਹੀ ਨਹੀਂ ਨਿਭਾ ਲਏ। ਇਹ ਸਟੋਰੀ ਸ਼ੁਰੂ ਹੁੰਦੀ ਆ ਹਰਪਾਲ ਟਵਾਣਾ ਦੇ ਐਕਟਿੰਗ ਸਕੂਲ ਤੋਂ। ਜਿਸ ਵੇਲੇ ਸੋਹੀ ਸਾਹਿਬ ਐਕਟਿੰਗ ਸਿੱਖਣ ਵਾਸਤੇ ਹਰਪਾਲ ਟਵਾਣਾ ਦੇ ਐਕਟਿੰਗ ਸਕੂਲ ਵਿੱਚ ਐਡਮਿਸ਼ਨ ਲੈਣ ਲਈ ਗਏ ਤਾਂ ਉਹਨਾਂ ਨੂੰ ਇਹ ਕਹਿ ਕੇ ਰਿਜੈਕਟ ਕਰ ਦਿੱਤਾ ਗਿਆ ਕਿ ਅਸੀਂ ਇੱਥੇ ਸਿਰਫ ਗ੍ਰੈਜੂਏਟ ਮੁੰਡੇ ਕੁੜੀਆਂ ਨੂੰ ਹੀ ਐਡਮਿਸ਼ਨ ਦਿੰਦੇ ਹਾਂ, ਕਿਉਂਕਿ ਸੋਹੀ ਸਾਹਿਬ ਐਕਟਿੰਗ ਦੇ ਚੱਕਰ ਵਿੱਚ ਆਪਣੀ ਸਟੱਡੀ ਤਾਂ ਬਹੁਤ ਪਹਿਲਾਂ ਹੀ ਛੱਡ ਚੁੱਕੇ ਸੀ। ਪਰ ਉਹ ਕਹਿੰਦੇ ਆ ਨਾ ਕਿ ਹੀਰੇ ਦੀ ਪਹਿਚਾਣ ਸਿਰਫ ਜੌਹਰੀ ਹੀ ਕਰ ਸਕਦਾ ਆ, ਤਾਂ ਮਨਾ ਕਰਨ ਦੇ ਬਾਵਜੂਦ ਵੀ ਟਵਾਣਾ ਸਾਹਿਬ ਨੂੰ ਸੋਹੀ ਸਾਹਿਬ ਦੇ ਅੰਦਰ ਕੁਝ ਨਾ ਕੁਝ ਦਿਖਿਆ, ਤਾਂ ਉਹਨਾਂ ਨੇ ਉਹਨਾਂ ਨੂੰ ਇੱਕ ਆਪਸ਼ਨ ਦਿੱਤੀ। ਉਹਨਾਂ ਨੇ ਕਿਹਾ ਕਿ ਦੇਖ ਕਾਕਾ, ਅਸੀਂ ਤੈਨੂੰ ਆਪਣੀ ਪ੍ਰੋਬਲਮ ਦੱਸ ਦਿੱਤੀ ਆ ਕਿ ਅਸੀਂ ਤੈਨੂੰ ਕਿਉਂ ਨਹੀਂ ਰੱਖ ਸਕਦੇ, ਪਰ ਜੇਕਰ ਤੈਨੂੰ ਇਹ ਲੱਗਦਾ ਆ ਕਿ ਤੂੰ ਇਸ ਸਕੂਲ ਦੇ ਅੰਦਰ ਐਡਮਿਸ਼ਨ ਲੈਣ ਦਾ ਹੱਕਦਾਰ ਹੈ ਤਾਂ ਤੂੰ ਵੀ ਸਾਨੂੰ ਦੱਸ ਕਿ ਅਸੀਂ ਤੈਨੂੰ ਕਿਉਂ ਰੱਖੀਏ। ਕੀ ਤੂੰ ਐਕਟਿੰਗ ਬਾਰੇ ਕੁਝ ਨਾ ਕੁਝ ਜਾਣਦਾ ਆ? ਕੀ ਤੂੰ ਇਸ ਤੋਂ ਪਹਿਲਾਂ ਵੀ ਕਦੇ ਐਕਟਿੰਗ ਕੀਤੀ ਹੋਈ ਆ?
ਦਰਅਸਲ ਉਹਨਾਂ ਦਿਨਾਂ ਵਿੱਚ ਟਿਵਾਣਾ ਸਾਹਿਬ ਹਿੰਦ ਦੀ ਚਾਦਰ ਨਾਟਕ ਦੀ ਤਿਆਰੀ ਕਰ ਰਹੇ ਸੀ। ਸ਼ਾਇਦ ਉਹਨਾਂ ਨੂੰ ਉਸ ਨਾਟਕ ਵਾਸਤੇ ਬਹੁਤ ਸਾਰੇ ਐਕਟਰਾਂ ਦੀ ਲੋੜ ਸੀ, ਸ਼ਾਇਦ ਇਸੇ ਕਰਕੇ ਉਹਨਾਂ ਨੇ ਸੋਹੀ ਸਾਹਿਬ ਨੂੰ ਇਹ ਵਾਲਾ ਆਪਸ਼ਨ ਦਿੱਤਾ। ਤਾਂ ਸੋਹੀ ਸਾਹਿਬ ਨੇ ਦੱਸਿਆ ਕਿ ਮੈਂ ਪੰਜਾਬੀ ਮਿਊਜ਼ਿਕ ਡਾਇਰੈਕਟਰ ਸਰਦੂਲ ਕਵਾਤਰਾ ਦੇ ਐਕਟਿੰਗ ਸਕੂਲ ਵਿੱਚ ਨੌ ਕੁ ਮਹੀਨੇ ਦਾ ਇੱਕ ਕੋਰਸ ਕੀਤਾ ਹੋਇਆ ਵਾ। ਇਹ ਸੁਣਨ ਤੋਂ ਬਾਅਦ ਟਿਵਾਣਾ ਸਾਹਿਬ ਨੇ ਸੋਹੀ ਸਾਹਿਬ ਨੂੰ ਇੱਕ ਮਜ਼ਾਕੀਆ ਜਿਹਾ ਜਵਾਬ ਦਿੱਤਾ ਕਿ ਗਾਣੇ ਗਾਉਣ ਵਾਲੇ ਨੇ ਤੈਨੂੰ ਕਿਹੋ ਜਿਹੀ ਤੇ ਕਿੱਥੋਂ ਦੀ ਐਕਟਿੰਗ ਸਿਖਾਈ ਹੋਵੇਗੀ। ਇਸ ਤੋਂ ਬਾਅਦ ਸੋਹੀ ਸਾਹਿਬ ਨੇ ਜਵਾਬ ਦਿੱਤਾ ਕਿ ਸਰ, ਬੰਦਾ ਸਿੱਖਣ ਵਾਲਾ ਹੋਵੇ ਤਾਂ ਉਹ ਕਿਤੋਂ ਵੀ ਕੁਝ ਵੀ ਕਿਸੇ ਵੀ ਤਰੀਕੇ ਸਿੱਖ ਸਕਦਾ ਆ। ਸੋਹੀ ਸਾਹਿਬ ਨੇ ਕਿਹਾ ਕਿ ਭਾਵੇਂ ਸਰਦੂਲ ਕਵਾਤਰਾ ਸਾਹਿਬ ਆਪ ਐਕਟਰ ਨਹੀਂ, ਪਰ ਉਹ ਸਾਨੂੰ ਐਕਟਿੰਗ ਸਿਖਾਉਣ ਵਾਸਤੇ ਆਪਣੇ ਐਕਟਿੰਗ ਸਕੂਲ ਵਿੱਚ ਨਵੇਂ-ਨਵੇਂ ਦਿਨ ਨਵੇਂ-ਨਵੇਂ ਐਕਟਰਾਂ ਨੂੰ ਇਨਵਾਈਟ ਕਰਿਆ ਕਰਦੇ ਸਨ। ਉਸ ਸਕੂਲ ਵਿੱਚ ਆਏ ਦਿਨ ਬਹੁਤ ਸਾਰੇ ਵੱਡੇ ਵੱਡੇ actor as a guest visit ਕਰਦੇ ਸੀ ਤੇ ਸਾਨੂੰ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਤੇ ਵਿਚਲੀਆਂ ਗੱਲਾਂ ਤੇ ਨਵੀਆਂ ਟ੍ਰਿਕਾਂ ਸਿਖਾ ਕੇ ਜਾਂਦੇ ਸੀ। ਉੱਥੇ ਬਾਲੀਵੁੱਡ ਦੇ ਦਿੱਗਜ ਪ੍ਰਦੀਪ ਕੁਮਾਰ ਸਾਹਿਬ ਵੀ ਆਇਆ ਕਰਦੇ ਸੀ ਤੇ ਉਹ ਆਪਣੇ ਤਜਰਬੇ ਅਕਸਰ ਹੀ ਸਾਡੇ ਨਾਲ ਸਾਂਝੇ ਕਰਿਆ ਕਰਦੇ ਸੀ ਤੇ ਉਹ ਆਪਣੀ ਮਾਸਟਰਪੀਸ ਫਿਲਮ ਅਨਾਰਕਲੀ ਦੇ ਡਾਇਲੋਗ ਉਰਦੂ ਵਿੱਚ ਸਾਡੇ ਕੋਲੋਂ ਬੁਲਵਾ ਕੇ ਦੇਖਦੇ ਸੀ ਅਤੇ ਉਸ ਦੀ ਰਿਹਰਸਲ ਵੀ ਕਰਵਾਉਂਦੇ ਸਨ। ਇੱਥੇ ਇੱਕ ਹੋਰ ਇੰਟਰਸਟਿੰਗ ਸਟੋਰੀ ਆ। ਜਦੋਂ ਪ੍ਰਦੀਪ ਕੁਮਾਰ ਸਾਹਿਬ ਉਸ ਐਕਟਿੰਗ ਸਕੂਲ ਵਿੱਚ ਆਇਆ ਕਰਦੇ ਸੀ ਤਾਂ ਉਹ ਉੱਥੇ ਮੌਜੂਦ ਵੱਡੇ ਵੱਡੇ ਉੱਚੇ ਲੰਮੇ ਮੁੰਡੇ ਕੁੜੀਆਂ ਨੂੰ ਹੀ ਮੌਕਾ ਦਿਆ ਕਰਦੇ ਸੀ ਰਿਹਰਸਲ ਦਾ। ਉਹਨਾਂ ਦਾ ਧਿਆਨ ਕਦੇ ਵੀ ਸੋਹੀ ਸਾਹਿਬ ਉੱਤੇ ਨਹੀਂ ਗਿਆ, ਕਿਉਂਕਿ ਸੋਹੀ ਸਾਹਿਬ ਦਾ ਕੱਦ ਬਹੁਤ ਜ਼ਿਆਦਾ ਮਧਰਾ ਤੇ ਦੁਗਲਾ ਪਤਲਾ ਸੀ। ਉਹਨਾਂ ਨੂੰ ਲੱਗਦਾ ਸੀ ਕਿ ਇਹ ਸ਼ਾਇਦ ਮੁੰਡਾ ਐਵੇਂ ਹੀ ਇੱਥੇ ਬੈਠਾ ਹੋਇਆ ਵਾ।
ਪ੍ਰਦੀਪ ਕੁਮਾਰ ਸਾਹਿਬ ਆਏ ਤੇ ਉਹ ਕਈ ਦਿਨ ਰਹੇ ਉੱਥੇ, ਦਸ ਪੰਦਰਾਂ ਦਿਨ, ਤੇ ਜਿਹੜੇ ਲੰਬੇ ਲੰਬੇ ਵੈਲ ਬਿਲਟ ਮੁੰਡੇ ਹੁੰਦੇ ਉਹਨਾਂ ਨੂੰ ਡਾਇਲੋਗ ਦੇ ਜਾਣ ਸਲੀਮ ਦੇ, ਤੇ ਮੈਂ ਬੈਠਾ, ਮੈਨੂੰ ਪੁੱਛ ਨਹੀਂ ਨਾ, ਮੈਂ ਦੇਖਿਆ ਯਾਰ ਮਾੜੀ ਗੱਲ ਆ ਮੈਨੂੰ।
ਪ੍ਰਦੀਪ ਕੁਮਾਰ ਦਾ ਇਹ ਵਿਹਾਰ ਸੋਹੀ ਸਾਹਿਬ ਨੂੰ ਦੁੱਖ ਤਾਂ ਬਹੁਤ ਦਿੰਦਾ ਸੀ, ਫੀਲ ਤਾਂ ਬਹੁਤ ਕਰਾਉਂਦਾ ਸੀ, ਪਰ ਸੋਹੀ ਸਾਹਿਬ ਨੂੰ ਆਪਣੇ ਆਪ ਤੇ ਬਹੁਤ ਵੱਡਾ ਯਕੀਨ ਸੀ। ਉਹਨਾਂ ਨੇ ਸੋਚਿਆ ਕਿ ਜਿਸ ਦਿਨ ਮੇਰਾ ਟਾਈਮ ਆਇਆ ਜਾਂ ਜਿਸ ਦਿਨ ਮੈਨੂੰ ਮੌਕਾ ਮਿਲਿਆ ਤਾਂ ਮੈਂ ਪ੍ਰਦੀਪ ਸਾਹਿਬ ਨੂੰ ਸਾਬਤ ਕਰ ਦੂੰਗਾ ਕਿ ਮੈਂ ਕੀ ਕਰ ਸਕਦਾ ਜਾਂ ਮੈਂ ਕੀ ਕਰਨ ਵਾਸਤੇ ਬਣਿਆ ਹੋਇਆ। ਉਹੀ ਗੱਲ ਹੋਈ ਕਈ ਹਫ਼ਤਿਆਂ ਬਾਅਦ, ਜਦੋਂ ਪ੍ਰਦੀਪ ਸਾਹਿਬ ਨੇ ਉਹਨਾਂ ਸਾਰੇ ਸਟੂਡੈਂਟਾਂ ਨੂੰ ਜਿਹੜੇ ਉਹਨਾਂ ਦੇ ਫੇਵਰਟ ਹੋਇਆ ਕਰਦੇ ਸੀ ਉਹਨਾਂ ਨੂੰ ਇੱਕ ਟਾਸਕ ਦਿੱਤਾ, ਇੱਕ ਰੋਲ ਕਰਨ ਵਾਸਤੇ ਕਿਹਾ, ਪਰ ਉਹਨਾਂ ਵਿੱਚੋਂ ਕੋਈ ਵੀ ਅਜਿਹਾ ਸਟੂਡੈਂਟ ਨਹੀਂ ਸੀ ਜਿਹੜਾ ਉਸ ਰੋਲ ਨੂੰ ਕਰ ਪਾਉਂਦਾ। ਤਾਂ ਉਹਨਾਂ ਦੀ ਨਿਗਾਹ ਅਚਾਨਕ ਗਈ ਅਖੀਰਲੇ ਮੁੰਡੇ ਉੱਤੇ, ਜਿਹਦਾ ਨਾਮ ਸੀ ਪਰਮਜੀਤ ਸਿੰਘ। ਪਰਮਜੀਤ ਸਿੰਘ ਉਰਫ sardar sohi ਨੂੰ ਜਦੋਂ ਉਹ ਵਾਲਾ ਰੋਲ ਕਰਨ ਵਾਸਤੇ ਕਿਹਾ ਤਾਂ ਉਹਨਾਂ ਨੇ ਐਨਾ ਘੈਂਟ ਤੇ ਐਨਾ ਲਾਜਵਾਬ ਨਿਭਾਇਆ ਕਿ ਪ੍ਰਦੀਪ ਸਾਹਿਬ ਦੇਖ ਕੇ ਹੈਰਾਨ ਹੋ ਗਏ ਤੇ ਉਹਨਾਂ ਨੇ ਸਰਦੂਲ ਕਵਾਤਰਾ ਨੂੰ ਕਿਹਾ ਕਿ ਇਹ ਵਾਲਾ ਛੁਪਿਆ ਰੁਸਤਮ ਕਿੱਥੇ ਲੁਕਾ ਕੇ ਰੱਖਿਆ ਸੀ। ਸੋਹੀ ਸਾਹਿਬ ਨੇ ਟਿਵਾਣਾ ਸਾਹਿਬ ਨੂੰ ਕਿਹਾ ਕਿ ਪ੍ਰਦੀਪ ਕੁਮਾਰ ਸਾਹਿਬ ਨੇ ਮੈਨੂੰ ਬਹੁਤ ਵਾਰ ਸ਼ਾਬਾਸ਼ ਦਿੱਤੀ ਆ ਤੇ ਬਹੁਤ ਸਾਰੀਆਂ ਚੀਜ਼ਾਂ ਸਿਖਾਈਆਂ ਵੀ ਹੋਈਆਂ ਆ। ਤਾਂ ਸੋਹੀ ਸਾਹਿਬ ਨੇ ਕਿਹਾ ਕਿ ਟਿਵਾਣਾ ਸਾਹਿਬ, ਮੈਨੂੰ ਤੁਸੀਂ ਕੋਈ ਵੀ ਰੋਲ ਦਿਓਗੇ ਤਾਂ ਮੈਂ ਡਾਇਰੈਕਟਰ ਦਾ ਦਿਮਾਗ ਖਾਧੇ ਬਿਨਾਂ ਹੀ ਉਸ ਨੂੰ ਨਿਭਾ ਕੇ ਤੁਹਾਨੂੰ ਦਿਖਾ ਦੇਵਾਂਗਾ। ਤਾਂ ਇਹ ਗੱਲ ਸੁਣਨ ਤੋਂ ਬਾਅਦ ਟਿਵਾਣਾ ਸਾਹਿਬ ਬਹੁਤ ਖੁਸ਼ ਹੋਏ ਤੇ ਆਪਣੇ ਨਾਲਦਿਆਂ ਨੂੰ ਕਹਿਣ ਲੱਗੇ ਕਿ ਮੁੰਡੇ ਵਿੱਚ ਕੌਨਫੀਡੈਂਸ ਤਾਂ ਹੈ, ਚਲੋ ਇੱਕ ਮੌਕਾ ਦੇ ਕੇ ਦੇਖ ਹੀ ਲੈਂਦੇ ਹਾਂ। ਤਾਂ ਇਹ ਤੋਂ ਬਾਅਦ ਟਿਵਾਣਾ ਸਾਹਿਬ ਨੇ ਉਹਨੂੰ ਆਪਣੇ ਐਕਟਿੰਗ ਸਕੂਲ ਵਿੱਚ ਐਡਮਿਸ਼ਨ ਦੇ ਦਿੱਤੀ। ਐਡਮਿਸ਼ਨ ਹੋਣ ਤੋਂ ਬਾਅਦ ਟਿਵਾਣਾ ਸਾਹਿਬ ਨੇ ਸੋਹੀ ਸਾਹਿਬ ਨੂੰ ਹਿੰਦ ਦੀ ਚਾਦਰ ਨਾਟਕ ਦਾ ਹਿੱਸਾ ਬਣਾ ਲਿਆ ਤੇ ਉਹਦੀਆਂ ਰਿਹਰਸਲਾਂ ਸ਼ੁਰੂ ਕਰ ਦਿੱਤੀਆਂ। ਤੇ ਉਹਨਾਂ ਹੀ ਦਿਨਾਂ ਵਿੱਚ ਪੰਜਾਬੀ ਯੂਨੀਵਰਸਿਟੀ ਦੇ ਸਟਾਫ ਨੇ ਆ ਕੇ ਟਿਵਾਣਾ ਸਾਹਿਬ ਨੂੰ ਬੇਨਤੀ ਕੀਤੀ ਕਿ ਟਿਵਾਣਾ ਸਾਹਿਬ, ਤੁਸੀਂ ਇੱਕ ਨਾਟਕ ਇੱਕ ਸ਼ੋਅ ਸਾਡੀ ਯੂਨੀਵਰਸਿਟੀ ਵਿੱਚ ਵੀ ਕਰਕੇ ਜਾਓ। ਟਿਵਾਣਾ ਸਾਹਿਬ ਨੇ ਯੂਨੀਵਰਸਿਟੀ ਦੇ ਸਟਾਫ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗਰਮ ਬਾਜ਼ਾਰ ਨਾਮ ਦੇ ਇੱਕ ਨਾਟਕ ਦੀ ਤਿਆਰੀ ਸ਼ੁਰੂ ਕਰ ਦਿੱਤੀ ਤੇ ਉਸ ਨਾਟਕ ਦਾ ਹਿੱਸਾ ਵੀ ਸੋਹੀ ਸਾਹਿਬ ਨੂੰ ਬਣਾ ਲਿਆ।
ਜਿਸ ਵੇਲੇ ਗਰਮ ਬਾਜ਼ਾਰ ਯੂਨੀਵਰਸਿਟੀ ਵਿੱਚ ਫਿਲਮਾਇਆ ਗਿਆ ਤਾਂ ਸੋਹੀ ਸਾਹਿਬ ਦੇ ਕਿਰਦਾਰ ਨੂੰ ਪੂਰੀ ਯੂਨੀਵਰਸਿਟੀ ਵੱਲੋਂ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ। ਤਾਂ ਯੂਨੀਵਰਸਿਟੀ ਦੇ ਸਟਾਫ ਨੇ ਟਵਾਣਾ ਸਾਹਿਬ ਨੂੰ ਇੱਕ ਚਿੱਠੀ ਵਿੱਚ ਇਹ ਲਿਖਿਆ ਕਿ ਟਵਾਣਾ ਸਾਹਿਬ, ਤੁਹਾਡੇ ਉਸ ਮੁੰਡੇ ਨੇ ਤਾਂ ਕਮਾਲ ਕਰ ਦਿੱਤੀ, ਪੂਰੀ ਯੂਨੀਵਰਸਿਟੀ ਵਿੱਚ ਉਸ ਮੁੰਡੇ ਦੇ ਕਿਰਦਾਰ ਦੀਆਂ ਗੱਲਾਂ ਚੱਲ ਰਹੀਆਂ ਆ। ਤਾਂ ਇਸ ਤੋਂ ਬਾਅਦ ਟਵਾਣਾ ਸਾਹਿਬ ਨੇ ਸੋਚਿਆ ਕਿ ਮੁੰਡੇ ਨੇ ਉਹ ਕਰਕੇ ਦਿਖਾ ਦਿੱਤਾ ਜੋ ਉਹਨੇ ਕਿਹਾ ਸੀ। ਤਾਂ ਇਸ ਤੋਂ ਬਾਅਦ ਟਵਾਣਾ ਸਾਹਿਬ ਦਾ ਫੇਵਰੇਟ ਬਣ ਗਿਆ ਸੋਹੀ ਸਾਹਿਬ। ਜਿਨ੍ਹਾਂ ਦਿਨਾਂ ਵਿੱਚ ਸੋਹੀ ਸਾਹਿਬ ਟਵਾਣਾ ਸਾਹਿਬ ਕੋਲ ਐਕਟਿੰਗ ਸਿੱਖਿਆ ਕਰਦੇ ਸੀ, ਉਹਨਾਂ ਦਿਨਾਂ ਵਿੱਚ ਟਵਾਣਾ ਸਾਹਿਬ ਦੇ ਸਕੂਲ ਵਿੱਚ ਪੰਜਾਬੀ ਇੰਡਸਟਰੀ ਦੇ ਵੱਡੇ ਵੱਡੇ ਸਿੰਗਰ ਅਤੇ ਵੱਡੇ ਵੱਡੇ ਐਕਟਰ ਵੀ ਐਕਟਿੰਗ ਸਿੱਖਣ ਆਇਆ ਕਰਦੇ ਸੀ, ਜਿਨ੍ਹਾਂ ਵਿੱਚੋਂ ਗੁਰਦਾਸ ਮਾਨ ਸਾਹਿਬ ਵੀ ਇੱਕ ਸੀ, ਜਿਹੜੇ ਕਿ ਬਹੁਤਾ ਟਾਈਮ ਤੋਂ ਉੱਥੇ ਨਹੀਂ ਟਿਕੇ, ਛੇ ਮਹੀਨੇ ਦੀਆਂ ਕਲਾਸਾਂ ਲੈ ਕੇ ਉੱਥੋਂ ਆ ਗਏ ਸੀ। ਇੱਕ ਵਾਰ ਜਦੋਂ ਟਵਾਣਾ ਸਾਹਿਬ ਇੱਕ ਨਾਟਕ ਦੀ ਤਿਆਰੀ ਕਰ ਰਹੇ ਸੀ ਤਾਂ ਉਸ ਨਾਟਕ ਵਿੱਚ ਸੋਹੀ ਸਾਹਿਬ ਨੂੰ ਇੱਕ ਰਾਜੇ ਦਾ ਰੋਲ ਮਿਲਿਆ। ਤਾਂ ਟਵਾਣਾ ਸਾਹਿਬ ਨੇ ਸੋਹੀ ਸਾਹਿਬ ਨੂੰ ਕਿਹਾ ਕਿ ਕਾਕਾ, ਤੇਰੇ ਡਾਇਲੌਗ ਬਹੁਤ ਵਧੀਆ, ਤੇਰੀਆਂ ਬਾਕੀ ਚੀਜ਼ਾਂ ਸਾਰੀਆਂ ਬਹੁਤ ਵਧੀਆ, ਪਰ ਤੇਰੀ ਬੋਡੀ ਲੈਂਗੁਏਜ ਉੱਤੇ ਬਹੁਤ ਵਰਕ ਕਰਨ ਦੀ ਲੋੜ ਵਾ। ਤੇਰੀ ਖੜਤ ਅਤੇ ਤੇਰੇ ਬੈਠਣ ਉੱਠਣ ਦਾ ਅੰਦਾਜ਼ ਰਾਜਿਆਂ ਵਰਗਾ ਨਹੀਂ, ਇੱਥੇ ਤੂੰ ਬਹੁਤ ਜ਼ਿਆਦਾ ਕੱਚਾ ਆ। ਇੱਥੇ ਇਹ ਗੱਲ ਵੀ ਧਿਆਨ ਦੇਣ ਯੋਗ ਆ ਕਿ ਸੋਹੀ ਸਾਹਿਬ ਆਪਣੀਆਂ ਕਮਜ਼ੋਰੀਆਂ ਨੂੰ ਸੁਣਨ ਤੋਂ ਬਾਅਦ ਉਹਨਾਂ ਉੱਤੇ ਗੁੱਸਾ ਨਹੀਂ ਸੀ ਕਰਿਆ ਕਰਦੇ। ਆਪਣੇ ਉਸਤਾਦ ਕੋਲੋਂ ਆਪਣੀਆਂ ਕਮਜ਼ੋਰੀਆਂ ਸੁਣਨ ਤੋਂ ਬਾਅਦ ਉਹਨਾਂ ਨੂੰ ਸਮਝ ਕੇ ਅਤੇ ਉਹਨਾਂ ਉੱਤੇ ਵਰਕ ਕਰਕੇ ਅਤੇ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਿਆ ਕਰਦੇ ਸੀ। ਜਿਸ ਵੇਲੇ ਟਵਾਣਾ ਸਾਹਿਬ ਨੇ ਸੋਹੀ ਸਾਹਿਬ ਨੂੰ ਇਹ ਗੱਲ ਕਹੀ ਤਾਂ ਉਸ ਵੇਲੇ ਨਾਟਕ ਹੋਣ ਵਿੱਚ ਸਿਰਫ ਛੇ ਦਿਨ ਬਾਕੀ ਸੀ। ਤਾਂ ਸੋਹੀ ਸਾਹਿਬ ਨੇ ਇਹ ਪ੍ਰਣ ਕੀਤਾ ਕਿ ਇਹਨਾਂ ਛੇਆਂ ਦਿਨਾਂ ਵਿੱਚ ਉਸਤਾਦ ਜੀ ਦਾ ਇਹ ਲਾਂਭਾ ਵੀ ਦੂਰ ਕਰ ਦੇਣਾ ਤੇ ਇਹਨਾਂ ਛੇਆਂ ਦਿਨਾਂ ਵਿੱਚ ਆਪਣੀ ਇਸ ਕਮਜ਼ੋਰੀ ਨੂੰ ਜੜ੍ਹ ਤੋਂ ਹੀ ਖਤਮ ਕਰਨਾ ਆ। ਇਸ ਕਮਜ਼ੋਰੀ ਨੂੰ ਦੂਰ ਕਰਨ ਵਾਸਤੇ ਸੋਹੀ ਸਾਹਿਬ ਨੇ ਇਕੱਲਿਆਂ ਵਿੱਚ ਰਿਹਰਸਲ ਕਰਨੀ ਸ਼ੁਰੂ ਕਰ ਦਿੱਤੀ। ਜਿਸ ਵੇਲੇ ਅਕੈਡਮੀ ਦੇ ਸਾਰੇ ਸਟੂਡੈਂਟ ਅਤੇ ਸਾਰਾ ਸਟਾਫ ਸੌਂ ਜਾਇਆ ਕਰਦਾ ਸੀ ਤਾਂ ਸੋਹੀ ਸਾਹਿਬ ਰਾਤ ਨੂੰ ਜਾਗ ਕੇ ਆਪਣੀ ਅਕੈਡਮੀ ਦੀਆਂ ਪੌੜੀਆਂ ਦੇ ਵਿੱਚ ਖੜ੍ਹ ਕੇ ਇਸ ਚੀਜ਼ ਦੀ ਰਿਹਰਸਲ ਕਰਿਆ ਕਰਦੇ ਸੀ। ਉਹ ਅਕੈਡਮੀ ਦੀਆਂ ਪੌੜੀਆਂ ਇਸ ਕਦਰ ਉਤਰਿਆ ਕਰਦੇ ਸੀ ਜਿਵੇਂ ਕੋਈ ਬਹੁਤ ਵੱਡਾ ਰਾਜਾ ਆਪਣੇ ਰਾਜ ਮਹਿਲ ਵਿੱਚ ਹੋਵੇ ਤੇ ਆਪਣੇ ਰਾਜ ਮਹਿਲ ਦੀਆਂ ਪੌੜੀਆਂ ਥੱਲੇ ਉਤਰ ਰਿਹਾ ਹੋਵੇ ਤੇ ਪੌੜੀਆਂ ਦੇ ਬਿਲਕੁਲ ਲਾਗੇ ਬਹੁਤ ਸਾਰੇ ਵਜ਼ੀਰ, ਬਹੁਤ ਸਾਰੇ ਸੇਵਾਦਾਰ ਅਤੇ ਬਹੁਤ ਸਾਰੀ ਪ੍ਰਜਾ ਖੜ੍ਹੀ ਹੋਵੇ। ਆਉਣ ਵਾਲੀਆਂ ਛੇ ਰਾਤਾਂ ਵਿੱਚ ਉਹਨਾਂ ਨੇ ਸੇਮ ਰਿਹਰਸਲ ਕੀਤੀ ਤੇ ਸੇਮ ਚੀਜ਼ ਨੂੰ ਇਮੇਜਿਨ ਕੀਤਾ ਤੇ ਉਹਨਾਂ ਨੇ ਜਿਸ ਵੇਲੇ ਛੇ ਦਿਨਾਂ ਤੋਂ ਬਾਅਦ ਆਪਣੇ ਨਾਟਕ ਵਿੱਚ ਕੰਮ ਕੀਤਾ ਤਾਂ ਇਹ ਦੇਖ ਕੇ ਟਵਾਣਾ ਸਾਹਿਬ ਵੀ ਹੈਰਾਨ ਰਹਿ ਗਏ। ਤਾਂ ਉਹਨਾਂ ਨੇ ਆ ਕੇ ਕਿਹਾ ਕਿ ਕੰਜਰਾ, ਤੂੰ ਇਹ ਕਿਵੇਂ ਤੇ ਕਿੱਦਾਂ ਕਰ ਗਿਆ? ਟਵਾਣਾ ਸਾਹਿਬ ਨੇ ਕਿਹਾ ਕਿ ਕੰਜਰਾ, ਤੂੰ ਤਾਂ ਮੈਨੂੰ ਵੀ ਹੈਰਾਨ ਕਰ ਦਿੱਤਾ, ਮੈਂ ਤਾਂ ਕਦੇ ਸੋਚਿਆ ਹੀ ਨਹੀਂ ਸੀ ਕਿ ਤੂੰ ਛੇਆਂ ਦਿਨਾਂ ਵਿੱਚ ਐਡਾ ਵੱਡਾ ਐਕਟਰ ਬਣ ਜਾਵੇਂਗਾ। ਉਹ ਦਿਨ ਸੀ ਤੇ ਅੱਜ ਦਾ ਦਿਨ, ਉਸ ਤੋਂ ਬਾਅਦ ਸੋਹੀ ਸਾਹਿਬ ਨੇ ਕਦੇ ਵੀ ਐਕਟਿੰਗ ਪੱਖੋਂ ਪਿੱਛੇ ਮੁੜ ਕੇ ਨਹੀਂ ਦੇਖਿਆ। ਦਰਅਸਲ ਸੋਹੀ ਸਾਹਿਬ ਦਾ sardar sohi ਨਾਮ ਟਵਾਣਾ ਸਾਹਿਬ ਨੇ ਰੱਖਿਆ ਕਿਉਂਕਿ ਟਵਾਣਾ ਸਾਹਿਬ ਸੋਹੀ ਸਾਹਿਬ ਦੀ ਐਕਟਿੰਗ ਤੋਂ ਇੰਨੇ ਜ਼ਿਆਦਾ ਪ੍ਰਭਾਵਿਤ ਹੋਏ ਸੀ ਕਿ ਉਹਨਾਂ ਨੂੰ ਆਪਣੇ ਐਕਟਿੰਗ ਸਕੂਲ ਵਿੱਚ ਕੋਈ ਵੀ ਅਜਿਹਾ ਐਕਟਰ ਨਹੀਂ ਦਿਖਿਆ ਜਿਹੜਾ ਸੋਹੀ ਸਾਹਿਬ ਤੋਂ ਉੱਪਰ ਹੋਵੇ। ਤਾਂ ਉਹਨਾਂ ਨੇ ਇੱਕ ਦਿਨ ਪ੍ਰਸੰਨ ਹੋ ਕੇ ਕਿਹਾ ਕਿ ਤੂੰ ਤਾਂ ਐਕਟਰਾਂ ਦਾ ਸਰਦਾਰ ਆ ਤੇ ਅੱਜ ਤੋਂ ਤੇਰਾ ਨਾਮ sardar sohi. ਜਿਨ੍ਹਾਂ ਦਿਨਾਂ ਵਿੱਚ ਸੋਹੀ ਸਾਹਿਬ ਥੀਏਟਰ ਕਰਿਆ ਕਰਦੇ ਸੀ, ਉਹਨਾਂ ਦਿਨਾਂ ਵਿੱਚ ਉਹਨਾਂ ਦੀ ਆਰਥਿਕ ਹਾਲਤ ਬਹੁਤ ਜ਼ਿਆਦਾ ਮੰਦੀ ਸੀ ਕਿਉਂਕਿ ਥੀਏਟਰ ਤੋਂ ਕੋਈ ਖਾਸ ਕਮਾਈ ਨਹੀਂ ਸੀ ਹੋਇਆ ਕਰਦੀ। ਤਾਂ ਸੋਹੀ ਸਾਹਿਬ ਨੇ ਦੱਸਿਆ ਕਿ ਉਹਨਾਂ ਦਿਨਾਂ ਵਿੱਚ ਮੇਰੇ ਐਕਟਿੰਗ ਸਕੂਲ ਦੇ ਨੇੜੇ ਇੱਕ ਢਾਬਾ ਹੋਇਆ ਕਰਦਾ ਸੀ, ਜਿਹਦੇ ਨਾਲ ਅਸੀਂ ਗੱਲ ਕੀਤੀ ਹੋਈ ਸੀ ਕਿ ਅਸੀਂ ਤੈਨੂੰ ਇੱਕ ਮਹੀਨੇ ਦੇ ਸੱਤਰ ਰੁਪਈਏ ਦਿਆ ਕਰਾਂਗੇ, ਤੂੰ ਸਾਨੂੰ ਦੋ ਟਾਈਮ ਦੀ ਰੋਟੀ ਖਵਾਉਣੀ ਆ। ਤਾਂ ਉਸ ਢਾਬੇ ਵਾਲੇ ਦਾ ਇੱਕ ਅਸੂਲ ਸੀ ਕਿ ਰੋਟੀਆਂ ਜਿੰਨੀਆਂ ਮਰਜ਼ੀ ਖਾ ਲਓ, ਪਰ ਦਾਲ ਦੀ ਸਿਰਫ ਇੱਕ ਹੀ ਕੌਲੀ ਮਿਲਿਆ ਕਰੂਗੀ। ਸੋਹੀ ਸਾਹਿਬ ਨੇ ਦੱਸਿਆ ਕਿ ਉਸ ਢਾਬੇ ਵਾਲਿਆਂ ਦੀਆਂ ਅਸੀਂ ਕਈ ਵਾਰ ਮਿੰਨਤਾਂ ਵੀ ਕਰਨੀਆਂ ਕਿ ਭਾਈ ਥੋੜ੍ਹੀ ਜਿਹੀ ਦਾਲ ਸਬਜ਼ੀ ਸਾਨੂੰ ਵੱਧ ਪਾ ਦਿਆ ਕਰ, ਤਾਂ ਉਹ ਢਾਬੇ ਵਾਲਾ ਇੰਨਾ ਢੀਠ ਸੀ ਜਾਂ ਆਪਣੇ ਅਸੂਲਾਂ ਦਾ ਇੰਨਾ ਪੱਕਾ ਸੀ, ਉਹਨੇ ਕਿਹਾ ਸੀ ਕਿ ਰੋਟੀਆਂ ਭਾਵੇਂ ਵੀਹ ਖਾ ਲਓ ਪਰ ਦਾਲ ਦੀ ਇੱਕ ਵੀ ਬੂੰਦ ਮੈਂ ਵੱਧ ਨਹੀਂ ਦੇ ਸਕਦਾ। ਸੋਹੀ ਸਾਹਿਬ ਨੇ ਦੱਸਿਆ ਕਿ ਥੀਏਟਰ ਵਿੱਚੋਂ ਮੈਂ ਇੰਨੀ ਕਮਾਈ ਵੀ ਨਹੀਂ ਸੀ ਕਰ ਪਾਉਂਦਾ ਕਿ ਮੈਂ ਆਪਣੇ ਵਾਸਤੇ ਕੋਈ ਬੂਟ ਜਾਂ ਆਪਣਾ ਸੂਟ ਖਰੀਦ ਸਕਾਂ। ਉਹਨਾਂ ਨੇ ਕਿਹਾ ਕਿ ਮੇਰੀ ਹਾਲਤ ਇੰਨੀ ਮੰਦੀ ਸੀ ਕਿ ਜਦੋਂ ਮੈਂ ਕਿਤੇ ਪਿੰਡ ਛੁੱਟੀਆਂ ਕੱਟਣ ਜਾਣਾ ਤਾਂ ਮੇਰੇ ਪਿਓ ਨੇ ਮੇਰੇ ਉੱਤੇ ਤਰਸ ਖਾ ਕੇ ਕਹਿਣਾ ਕਿ ਚੱਲ ਪੁੱਤ ਸ਼ਹਿਰ ਚੱਲ, ਅੱਜ ਤੈਨੂੰ ਕੋਈ ਨਵਾਂ ਜੋੜਾ ਤੇ ਨਵਾਂ ਸੂਟ ਲੈ ਕੇ ਦੇਵਾਂ।
ਵੀ ਮੈਂ ਥੀਏਟਰ 'ਚ ਸਮਾਂ ਜ਼ਮਾਨਾ ਗੁਜ਼ਾਰਿਆ, ਉਹਦੇ 'ਚ ਮੈਂ ਆਪਣੀ ਕਮਾਈ ਦੇ ਨਾ ਜੁੱਤੇ ਨਾ ਕੱਪੜੇ ਨਹੀਂ ਲੈ ਸਕਿਆ। ਪਿੰਡ ਜਾਂਦਾ ਸੀ, ਪਾਪਾ ਕਹਿੰਦੇ ਚੱਲ ਬੇਟਾ ਬੈਠ ਬੱਸ ਆਪਾਂ ਧੂਰੀ ਚੱਲੀਏ, ਤੈਨੂੰ ਮੈਂ ਕੱਪੜੇ ਲੈ ਦਿਆਂ, ਜੁੱਤੇ ਲੈ ਦਿਆਂ।
ਸੋਹੀ ਸਾਹਿਬ ਨੇ ਕਿਹਾ ਕਿ ਐਨੀਆਂ ਔਕੜਾਂ ਝੱਲਣ ਤੋਂ ਬਾਅਦ ਅਤੇ ਐਨੀ ਤੰਗੀ ਦੇਖਣ ਤੋਂ ਬਾਅਦ ਵੀ ਮੈਂ ਕਦੇ ਵੀ ਇਹ ਨਹੀਂ ਸੋਚਿਆ ਕਿ ਮੈਨੂੰ ਐਕਟਿੰਗ ਛੱਡ ਕੇ ਕੋਈ ਹੋਰ ਕੰਮ ਕਰ ਲੈਣਾ ਚਾਹੀਦਾ। ਉਹਨਾਂ ਨੇ ਕਿਹਾ ਕਿ ਮੇਰਾ ਨਿਸ਼ਾਨਾ ਪੱਕਾ ਸੀ ਤੇ ਮੈਨੂੰ ਪਤਾ ਸੀ ਮੈਂ ਕੀ ਪਾਉਣਾ ਤੇ ਕਿੱਥੇ ਪਾਉਣਾ। ਹੁਣ ਇੱਥੋਂ ਇੱਕ ਗੱਲ ਸਿੱਖਣ ਨੂੰ ਵੀ ਮਿਲਦੀ ਆ, ਇਹੋ ਜਿਹੇ ਹਾਲਾਤ ਹਰ ਇੱਕ ਬੰਦੇ ਦੇ ਜੀਵਨ ਵਿੱਚ ਆਉਂਦੇ ਆ। ਆਪਾਂ ਆਪਣੇ ਹਾਲਾਤਾਂ ਨੂੰ ਦੇਖਦੇ ਹੋਏ ਉਹਨਾਂ ਨਾਲ ਸਮਝੌਤਾ ਕਰਕੇ ਆਪਣੇ ਟਾਰਗੇਟ ਉੱਤੋਂ ਭਟਕ ਜਾਂਦੇ ਆ। ਆਪਾਂ ਸੋਚਦੇ ਆ ਕਿ ਜਿਹੜਾ ਕੰਮ ਮੈਂ ਕਰਨ ਲਈ ਬਣਿਆ ਆ ਜਾਂ ਜਿਹੜਾ ਮੇਰਾ ਸੁਪਨਾ ਆ ਇਹ ਮੈਂ ਬਾਅਦ ਵਿੱਚ ਕਰ ਲਊਂਗਾ, ਫਿਲਹਾਲ ਮੈਂ ਆਪਣੇ ਪੈਸੇ ਕਮਾਉਣ ਵਾਸਤੇ ਅਤੇ ਆਪਣੀ ਆਰਥਿਕ ਹਾਲਤ ਚੰਗੀ ਕਰਨ ਵਾਸਤੇ ਕੋਈ ਹੋਰ ਕੰਮ ਕਰ ਲੈਂਦਾ ਤੇ ਜਦੋਂ ਮੇਰੇ ਕੋਲ ਪੈਸੇ ਆਉਣਗੇ ਮੈਂ ਫੇਰ ਆਪਣਾ ਸੁਪਨਾ ਪੂਰਾ ਕਰ ਲੂੰ। ਪਰ ਉਹ ਕਹਿੰਦੇ ਆ ਨਾ ਕਿ ਇੱਕ ਇਹੋ ਜਿਹਾ ਚੱਕਰਵਿਊ ਹੁੰਦਾ ਆ ਜਿਹਦੇ ਵਿੱਚ ਬੰਦਾ ਫਿਰ ਫਸ ਜਾਵੇ ਤਾਂ ਬੰਦਾ ਉੱਥੇ ਜੋਗਾ ਹੀ ਰਹਿ ਜਾਂਦਾ, ਆਪਣਾ ਸੁਪਨਾ ਕਦੇ ਵੀ ਪੂਰਾ ਨਹੀਂ ਕਰ ਪਾਉਂਦਾ। ਸੋ ਤੁਸੀਂ ਜੋ ਵੀ ਟਾਰਗੇਟ ਬਣਾਇਆ ਵਾ, ਤੁਹਾਡੇ ਹਾਲਾਤ ਜਿਹੋ ਜਿਹੇ ਮਰਜ਼ੀ ਹੋਣ, ਪਰ sardar sohi ਸਾਹਿਬ ਦੇ ਜੀਵਨ ਨੂੰ ਇੱਕ ਵਾਰੀ ਦੇਖ ਕੇ ਆਪਣੇ ਟਾਰਗੇਟ ਨੂੰ ਪੂਰਾ ਕਰਨ ਵਾਸਤੇ ਜ਼ਰੂਰ ਸੋਚਿਓ। ਕਰਦੇ ਕਰਾਉਂਦੇ ਸੋਹੀ ਸਾਹਿਬ ਨੂੰ ਆਪਣੀ ਜ਼ਿੰਦਗੀ ਦੀ ਪਹਿਲੀ ਫਿਲਮ ਮਿਲੀ ਲੌਂਗ ਦਾ ਲਿਸ਼ਕਾਰਾ ਉੱਨੀ ਸੌ ਛਿਆਸੀ ਵਿੱਚ। ਇਹਦਾ ਮਤਲਬ ਇਹ ਨਹੀਂ ਕਿ ਉੱਨੀ ਸੌ ਛਿਆਸੀ ਤੋਂ ਬਾਅਦ ਸੋਹੀ ਸਾਹਿਬ ਕੋਲ ਮਾਇਆ ਦੀ ਕੋਈ ਕਮੀ ਨਹੀਂ ਰਹੀ ਜਾਂ ਉਹਨਾਂ ਨੂੰ ਇੱਕੋ ਦਮ ਨਾ ਮਿਲ ਗਿਆ, ਨਹੀਂ। ਉੱਨੀ ਸੌ ਛਿਆਸੀ ਤੋਂ ਲੈ ਕੇ ਲਗਭਗ ਦੋ ਹਜ਼ਾਰ ਦਸ ਤੱਕ ਸੋਹੀ ਸਾਹਿਬ ਨੇ ਬਹੁਤ ਲੰਬੀ ਸਟਰਗਲ ਕੀਤੀ ਹੋਈ ਆ, ਕਿਉਂਕਿ ਇਹਨਾਂ ਸਾਲਾਂ ਵਿੱਚ ਸੋਹੀ ਸਾਹਿਬ ਨੂੰ ਹਰੇਕ ਸਾਲ ਇੱਕ ਅੱਧੀ ਫਿਲਮ ਮਿਲਦੀ ਸੀ ਜਾਂ ਦੋ ਦੋ ਤਿੰਨ ਤਿੰਨ ਸਾਲ ਉਹਨਾਂ ਕੋਲ ਬਿਲਕੁਲ ਵੀ ਕੰਮ ਨਹੀਂ ਸੀ ਹੁੰਦਾ। ਇਹਦੇ ਬਾਵਜੂਦ ਵੀ ਸੋਹੀ ਸਾਹਿਬ ਨੇ ਆਪਣੀ ਐਕਟਿੰਗ ਨੂੰ ਨਹੀਂ ਛੱਡਿਆ। ਪਰ ਉਹ ਕਹਿੰਦੇ ਆ ਨਾ ਕਿ ਬਾਰਾਂ ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਆ, ਪਰ ਸੋਹੀ ਸਾਹਿਬ ਦੀ ਸੁਣੀ ਤਾਂ ਗਈ, ਪਰ ਬਾਰਾਂ ਸਾਲ ਬਾਅਦ ਨਹੀਂ, ਲਗਭਗ ਤੀਹ ਪੈਂਤੀ ਸਾਲਾਂ ਬਾਅਦ। ਤੇ ਦੋ ਹਜ਼ਾਰ ਦਸ ਤੋਂ ਬਾਅਦ ਫਿਰ ਉਹਨਾਂ ਦੀ ਇਹੋ ਜਿਹੀ ਸੁਣੀ ਗਈ ਕਿ ਉਹਨਾਂ ਨੇ ਵੱਡੇ ਵੱਡੇ ਐਕਟਰਾਂ ਨੂੰ ਪਿੱਛੇ ਛੱਡ ਦਿੱਤਾ। ਅੱਜ ਦੀ ਡੇਟ ਵਿੱਚ ਫਿਲਮ ਦੇ ਹੀਰੋ ਤੋਂ ਜ਼ਿਆਦਾ ਸੋਹੀ ਸਾਹਿਬ ਨੂੰ ਰੋਲ ਮਿਲਦਾ ਤੇ ਉਹਨਾਂ ਦਾ ਹੀ ਰੋਲ ਸਲਾਹਿਆ ਜਾਂਦਾ ਤੇ ਉਹਨਾਂ ਦਾ ਹੀ ਰੋਲ ਬੰਦਿਆਂ ਨੂੰ ਯਾਦ ਰਹਿੰਦਾ ਆ। ਸੋਹੀ ਸਾਹਿਬ ਨੂੰ ਜਿੰਨੇ ਵੀ ਅਵਾਰਡ ਮਿਲੇ ਹੋਏ ਆ ਉਹ ਨੈਗੇਟਿਵ ਰੋਲ ਵਾਸਤੇ ਮਿਲੇ ਹੋਏ ਆ, ਜਾਂ ਉਹਨਾਂ ਨੂੰ ਜਿੰਨੀਆਂ ਵੀ ਫਿਲਮਾਂ ਵਾਸਤੇ ਜਿੰਨਿਆਂ ਵੀ ਅਵਾਰਡਾਂ ਵਾਸਤੇ ਨੋਮੀਨੇਟ ਕੀਤਾ ਗਿਆ ਤਾਂ ਉਹ ਬੈਸਟ ਰੋਲ ਵਾਸਤੇ ਕੀਤਾ ਗਿਆ ਆ। ਪਰ ਅੱਜ ਦੀ ਆਡੀਅੰਸ ਜੇਕਰ ਸੋਹੀ ਸਾਹਿਬ ਨੂੰ ਜਾਣਦੀ ਆ ਤਾਂ ਉਹ ਜਾਣਦੀ ਆ ਐਜ਼ ਅ ਕਮੇਡੀਅਨ, ਸਿਰਫ ਹਾ ਹਾ ਹੀ ਹੀ ਵਾਸਤੇ। ਸ਼ਾਇਦ Sohi ਸਾਹਿਬ ਸਿਰਫ ਹਾ ਹਾ ਹੀ ਹੀ ਵਾਸਤੇ ਨਹੀਂ ਬਣੇ ਹੋਏ, ਉਹ ਇੱਕ ਬਹੁਤ ਹੀ ਸੁਲਝੇ ਹੋਏ ਤੇ ਬਹੁਤ ਵੱਡੇ ਐਕਟਰ ਵਾ। ਪਰ ਸਾਡੀ ਮਾੜੀ ਕਿਸਮਤ ਇਹ ਆ ਕਿ ਪੰਜਾਬੀ ਇੰਡਸਟਰੀ ਹਮੇਸ਼ਾ ਇੱਕ ਹੀ ਪੈਟਰਨ ਤੇ ਚੱਲਦੀ ਆ। ਜੇ ਇਸ ਵੇਲੇ ਇੱਥੇ ਕੋਈ ਵੀ ਫਿਲਮ ਕਮੇਡੀ ਹੋਵੇ ਜਾਂ ਕਿਸੇ ਹੋਰ ਮੁੱਦੇ ਦੀ ਹੋਵੇ, ਉਹ ਜੇ ਇੱਕ ਫਿਲਮ ਹਿੱਟ ਹੋ ਗਈ ਤਾਂ ਪੂਰੀ ਪੰਜਾਬੀ ਇੰਡਸਟਰੀ ਅਗਲੇ ਦਸਾਂ ਸਾਲਾਂ ਤੱਕ ਉਸੇ ਲੀਹ ਤੇ ਚੱਲਦੀ ਆ। ਸ਼ਾਇਦ ਇਸੇ ਕਰਕੇ ਸਾਡੇ ਵੱਡੇ ਵੱਡੇ ਐਕਟਰ ਅੱਜ ਤੱਕ ਛੁਪੇ ਰਹਿ ਗਏ। ਉਮੀਦ ਕਰਦੇ ਹਾਂ ਕਿ ਜਿਵੇਂ ਜਿਵੇਂ ਸਾਡੀ ਪੰਜਾਬੀ ਇੰਡਸਟਰੀ ਹੌਲੀ ਹੌਲੀ ਗਰੋ ਕਰ ਰਹੀ ਆ, ਹੌਲੀ ਹੌਲੀ ਨਵੇਂ ਐਕਸਪੈਰੀਮੈਂਟ ਵੀ ਕਰੇਗੀ ਤੇ ਨਵੇਂ ਨਵੇਂ ਐਕਸਪੈਰੀਮੈਂਟਾਂ ਵਿੱਚ ਸਾਨੂੰ sardar sohi ਅਤੇ sardar sohi ਸਾਹਿਬ ਵਰਗੇ ਹੋਰ ਐਕਟਰਾਂ ਦੀ ਨਵੀਂ ਅਤੇ ਵਧੀਆ ਐਕਟਿੰਗ ਦੇਖਣ ਨੂੰ ਮਿਲੇਗੀ ਅਤੇ ਉਸ ਐਕਟਿੰਗ ਤੋਂ ਸਾਨੂੰ ਵੀ ਕੁਝ ਸਿੱਖਣ ਨੂੰ ਮਿਲੇਗਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਇਸ ਵੀਡੀਓ ਨੂੰ ਹੋਰ ਲੋਕ ਵੀ ਦੇਖ ਸਕਣ। ਇਸ ਵੀਡੀਓ ਵਿੱਚ ਅਜਿਹਾ ਕੁਝ ਵੀ ਨਹੀਂ ਜਿਸ ਨੂੰ ਆਪਾਂ ਡਬਲ ਮੀਨਿੰਗ ਕਹਿ ਸਕੀਏ। ਇਸ ਵੀਡੀਓ ਨੂੰ ਤੁਸੀਂ ਆਪਣੇ ਫੈਮਿਲੀ ਮੈਂਬਰਾਂ ਦੇ ਨਾਲ ਵੀ ਸ਼ੇਅਰ ਕਰ ਸਕਦੇ ਹੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਫੈਲਾਓ ਤਾਂ ਜੋ ਆਪਣਾ ਚੈਨਲ ਗਰੋ ਕਰੇ ਤੇ ਆਪਾਂ ਇਹੋ ਜਿਹੀਆਂ ਹੋਰ ਨਵੀਆਂ ਨਵੀਆਂ ਸ਼ਖਸੀਅਤਾਂ ਉੱਤੇ ਅਤੇ ਮਹਾਨ ਜਾਂ Legend ਲੋਕਾਂ ਉੱਤੇ ਵੀਡੀਓ ਬਣਾ ਸਕੀਏ। ਸੋ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਵਿੱਚ। ਧੰਨਵਾਦ।